ਤੁਸੀਂ ਦੇਖ ਰਹੇ ਹੋ twenty four Punjab News. Action Tesa meet ਸਲਾਮ। ਟਸਾ ਐਕਸ਼ਨ ਵੱਲੋਂ ਜੋ ਮਿਸਤਰੀਆਂ ਦੇ ਨਾਲ ਇੱਕ ਮਿਲਣੀ ਪ੍ਰੋਗਰਾਮ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਤਸਵੀਰਾਂ ਵਿੱਚ ਦੇਖ ਸਕਦੇ ਹੋ ਕੰਪਨੀ ਐਕਸ਼ਨ ਟਸਾ, ਜਿੱਥੇ ਕਿ ਪੂਰੇ ਵਿਸ਼ਵ ਦੇ ਵਿੱਚ ਅਗਰ ਗੱਲ ਕਰੀਏ ਤਾਂ ਭਾਰਤ ਦੇ ਵਿੱਚ ਪੂਰੇ ਟੌਪ ਦਸ ਕੰਪਨੀਆਂ ਦੇ ਵਿੱਚ ਆਉਂਦੀ ਹੈ, ਜਿਸ ਨੇ ਕਿ ਆਪਣਾ ਨਾਮ ਅਤੇ ਸਥਾਨ ਬਣਾਇਆ ਹੈ, ਜਿਸ ਦੇ ਕੰਪਨੀ ਵੱਲੋਂ ਘਰਾਂ ਦੇ ਵਿੱਚ ਲੱਕੜ ਤੋਂ ਤਿਆਰ ਕੀਤੇ ਜਾਂਦੇ ਫਰਨੀਚਰ ਤੋਂ ਲੈ ਕੇ ਹਰ ਸਿਸਟਮ ਦੇ ਲੱਕੜੀ ਦੇ ਸੰਬੰਧੀ ਉਹਨਾਂ ਵੱਲੋਂ ਇੱਕ ਪ੍ਰੋਗਰਾਮ meet ਆਯੋਜਨ ਕੀਤੀ ਗਈ ਸੀ, ਜਿਸ ਦੇ ਲਈ ਉਹਨਾਂ ਵੱਲੋਂ ਇਹ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਸੀ। ਇਹ ਸੰਗਰੂਰ ਤੋਂ ਗੋਪਾਲ ਰਾਮ ਐਂਡ ਕੰਪਨੀ, ਪ੍ਰਤਾਪ ਨਗਰ, ਸੰਗਰੂਰ ਵੱਲੋਂ ਆਯੋਜਨ ਕੀਤਾ ਗਿਆ ਸੀ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਮਿਸਤਰੀਆਂ ਉਹਨਾਂ ਵੱਲੋਂ ਸਲਾਮ ਕੀਤੀ ਜਾ ਰਹੀ ਹੈ ਉਹਨਾਂ ਦੇ ਕੰਮਕਾਰਾਂ ਲਈ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਅਤੇ ਕੰਪਨੀ ਦੇ ਮੈਨੇਜਮੈਂਟ ਵਾਲੇ ਪੂਰੀ ਉਹਨਾਂ ਨੇ ਜਾਣਕਾਰੀ ਦਿੱਤੀ ਅਤੇ ਇਸ ਸੰਬੰਧੀ ਮਿਸਤਰੀਆਂ ਨੇ ਜੋ ਪਹੁੰਚੇ ਹੋਏ ਸਨ ਲੱਕੜ ਦੇ ਕੰਮ ਕਰਨ ਵਾਲੇ, ਉਹਨਾਂ ਨੇ ਵੀ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ ਖਾਸ ਰਿਪੋਰਟ ਰਾਹੀਂ।
ਇਹ ਸਰ ਅਜੇ ਅਗਰਵਾਲ ਜੀ ਦੀ ਸਪੀਚ ਹੈ ਜੀ।
आज मैं इस वीडियो के जरिए पूरे टेसा परिवार की ओर से वुड पैनल इंडस्ट्री की नींव है, फाउंडेशन है हमारे कारपेंटर भाई, और इन सभी को मेरा, आपको हम भगवान से कम क्या दर्जा दें कि बेजान सी लकड़ी में अपनी कारीगरी से आप जीवन भर देते हो। I mean, it is so, जैसा कोई मैन्युफैक्चरर हो, हर कोई कुछ भी नक्शा बना लेता है या कोई प्रोडक्ट बना लेता है, लेकिन उसे जीता जागता रूप देना ये सिर्फ आपको ही आता है। इसलिए ये बात मैं नहीं बल्कि पूरा टेसा परिवार मानता है कि हमारे साथ हमारे कारपेंटर भाई हैं। हो, हॉस्पिटल हो, लाइब्रेरी हो, कुछ भी हो, हर आलीशान इमारत की शान आपसे ही है। अब कहने को तो हम साल में एक आध दिन कारपेंटर डे भी मनाते हैं, लेकिन देखा जाए तो हर एक दिन ही कारपेंटर डे ही तो है, क्योंकि आप सब हर रोज ही अपनी मेहनत से न जाने कितने सपनों को, ड्रीम्स को पूरा करते हो। I mean, it is amazing. और इसीलिए टेसा परिवार का हर मेंबर।
ਉਹਦੇ ਬਾਅਦ ਜਿਹੜਾ ਓਕਾਇਆ ਬੈਟਰੀਜ਼ ਹੈਗੀਆਂ ਨੇ, ਉਹ ਇਹਨਾਂ ਦੀਆਂ ਹੈਗੀਆਂ ਨੇ। ਉਹਦੇ ਬਾਅਦ ਜੇ ਆਪਾਂ ਸ਼ੂਜ਼ ਦੀ ਗੱਲ ਵਗੈਰਾ ਦਾ ਸ਼ੂਜ਼ ਦੇ ਵਿੱਚ ਅੱਜ ਕੱਲ੍ਹ ਜਿਹੜਾ ਟੌਪ ਤੇ ਬ੍ਰਾਂਡ ਚੱਲ ਰਿਹਾ ਵਾ ਕੈਂਪਸ ਸ਼ੂਜ਼, ਜਿਹੜਾ ਅੱਜ ਕੱਲ੍ਹ ਵੀ ਅਸੀਂ ਪਾ ਰਹੇ ਹਾਂ ਉਹ।
ਮਤਲਬ ਸਾਰਿਆਂ ਨਾਲੋਂ ਵੱਧ ਵਿਕਣ ਵਾਲਾ ਪ੍ਰੋਡਕਟ ਹੈ ਫਲੋਰਿੰਗ। ਤੁਸੀਂ ਅੱਜ ਜਿੰਨੇ ਵੀ ਕਮਰਸ਼ੀਅਲ ਮਾਲ ਦੇਖਦੇ ਹੋ, ਮਤਲਬ ਹਸਪੀਟਲ ਦੇਖਦੇ ਹੋ ਜਾਂ ਕਿਤੇ ਵੀ ਤੁਸੀਂ ਜਾਂਦੇ ਹੋ, ਹੋਟਲ 'ਤੇ ਜਾਂਦੇ ਹੋ, ਉੱਥੇ।
ਤੇ ਉਹਨਾਂ ਵੱਲੋਂ ਸਾਰੇ ਗਿਫਟ ਆਰਗੇਨਾਈਜ਼ ਕੀਤੇ।
ਤੁਸੀਂ ਵੀ ਆ ਗਿਆ।
ਮਾਹੌਲ ਦੇਖ ਕੇ ਆ ਬਹੁਤ ਖੁਸ਼ੀ ਹੋਈ ਹੈ ਵੀ ਸਾਡੇ ਸ਼ਹਿਰ 'ਚ ਵੀ ਇੰਨੀ ਵਧੀਆ ਕੰਪਨੀ ਵਾਲੇ ਆ ਕੇ ਆਪਣਾ ਸਵਾਗਤ ਕਰਦੇ ਨੇ ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ।
ਸਭ ਤੋਂ ਪਹਿਲਾਂ ਸੋ ਸਾਡੇ ਜੋ ਅੱਜ ਇੱਥੇ ਮਤਲਬ ਗੋਪੀ ਰਾਓ ਜੀ ਵੱਲੋਂ ਉਹਨਾਂ ਦੇ ਕਾਕਾ ਮਨਦੀਪ ਜੀ ਅਤੇ ਸੋ ਮੇਰੀ ਇਹੀ ਗੁਜ਼ਾਰਿਸ਼ ਵੱਧ ਆਪਾਂ ਲਾਉਣੀ ਆ ਪਹਿਲਾਂ ਵੀ, ਹੁਣ ਤੁਸੀਂ ਜ਼ੋਰ ਨਾਲ ਇਹਨਾਂ ਨੂੰ ਇੱਕ ਇਹ ਲਿਖਾ ਦਿਓ ਵੀ ਸੰਗਰੂਰ ਸ਼ਹਿਰ ਕਿੰਨੀ ਐਕਸ਼ਨ ਲਾ ਰਿਹਾ ਹੈ ਤੇ ਬਾਕੀ ਸ਼ਹਿਰ ਕਿੰਨੀ ਐਕਸ਼ਨ ਲਾਊ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਐਕਸ਼ਨ ਟੀਮ ਨੂੰ ਵੀ ਬਹੁਤ ਬਹੁਤ ਧੰਨਵਾਦ। ਤੇ ਮੇਰੇ ਕੋਲੇ ਤਾਂ ਕੋਈ ਸ਼ਬਦ ਹੀ ਨਹੀਂ ਰਹੇ, ਆਪਣੇ ਜੀਐਸ ਫਰਨੀਚਰ ਵਾਲਿਆਂ ਨੇ ਬਹੁਤ ਵਧੀਆ ਦੱਸ ਦਿੱਤਾ ਹੈ। Thank you.
ਇਹ ਇਸ ਕਰਕੇ ਮੋਹਰੀ ਸੀ ਉੱਥੇ ਬੈਠੇ ਤੇ ਨਾਮ ਲੈਣਾ ਸੀਗਾ ਨਾ।
ਹਾਂਜੀ, ਇੱਕ ਮਿੰਟ, ਸਾਹਮਣੇ ਜੀ, ਸਾਹਮਣੇ ਜੀ। ਠੀਕ ਹੈ। ਹਾਂਜੀ।
ਲਓ ਜੀ, ਇਸ ਤੋਂ
ਹਾਂਜੀ, ਸਾਹਮਣੇ ਜੀ, ਸਾਹਮਣੇ। ਠੀਕ, ਇੱਧਰ ਦੇਖੋ ਜੀ ਸਾਹਮਣੇ।
ਲਓ ਜੀ, ਸੱਤਵਾਂ ਇਨਾਮ ਜਾ ਰਿਹਾ ਸ਼੍ਰੀ ਸੰਦੀਪ ਸਿੰਘ ਜੀ ਨੂੰ, ਸੰਦੀਪ ਸਿੰਘ ਜੀ।
ਇੱਧਰ ਸਾਹਮਣੇ ਦੇਖੋ ਜੀ ਇੱਧਰ।
ਲਓ ਜੀ, ਨੌਵਾਂ ਇਨਾਮ ਜਾ ਰਿਹਾ।
ਠੀਕ ਹੈ। ਹਾਂਜੀ, ਸਾਹਮਣੇ ਜੀ ਇੱਧਰ।
ਦੇਖੋ, ਖਾਣੇ ਖਾਣੇ ਤੇ ਨਾਮ ਲਿ- ਦਾਣੇ ਦਾਣੇ ਤੇ ਖਾਣੇ ਵਾਲੇ ਦਾ ਨਾਮ ਲਿਖਿਆ, ਦੇਖੋ ਕਿਰਪਾ।
ਸਮਾਂ ਕੱਢਿਆ ਔਰ ਇੱਥੇ ਤੁਸੀਂ ਆਏ। ਤੋ ਹੁਣ ਜਿਹੜੀ ਤੁਹਾਡੀ ਐਸੋਸੀਏਸ਼ਨ ਹੈਗੀ ਹੈ, ਉਹਦੇ ਬਾਰੇ ਵੀਰ ਜੀ ਤੁਹਾਨੂੰ ਕੁਝ ਕਹਿਣਾ ਚਾਹੁੰਦੇ ਨੇ ਵੀ ਅੱਜ ਜੇ ਆਪਾਂ ਇੰਨੀ ਅੱਛੀ ਗਿਣਤੀ 'ਚ ਇੱਥੇ ਇਕੱਠੇ ਹੋਏ ਆ, ਤਾਂ ਆਪਾਂ ਜ਼ਰੂਰੀ ਗੱਲ ਹੈ ਵੀ ਉਹਦੇ 'ਚ ਰਜਿਸਟ੍ਰੇਸ਼ਨ ਕਰਾਈਏ। ਵੀਰ ਜੀ, ਮੈਂ ਪੂਰੇ ਨਾਰਥ ਦੇ ਵਿੱਚ ਜਾਣਾ, ਸਾਰੇ ਉੱਚਾ ਨੀਚਾ ਹੋ ਜਾਂਦਾ ਹੈ, ਕਿਸੇ ਡੀਲਰ ਨਾਲ ਕੋਈ ਗੱਲਬਾਤ ਹੋ ਜਾਂਦੀ ਹੈ, ਤਾਂ ਆਪਾਂ ਐਸੋਸੀਏਸ਼ਨ ਵਿੱਚ ਆ ਕੇ।
ਜੋ ਅੱਜ ਮੀਟਿੰਗ ਕਰਾਈ ਉਹਦੇ ਬਾਰੇ ਦੁਬਾਰੇ ਮੈਂ ਤੁਹਾਨੂੰ ਫੇਰ ਕਹਿਣਾ ਵੀ ਵੀ ਇਸ ਤਰ੍ਹਾਂ ਦੀ ਮੀਟਿੰਗ ਮੈਂ ਦੇਖੀ ਨਹੀਂ। ਮੀਟਿੰਗ ਤਾਂ ਚਲੋ ਸਾਰੇ ਹੀ ਕਰਦੇ ਨੇ, ਜਿਹੜਾ ਧੰਨਵਾਦ ਕਰਿਆ ਆਪਣਾ ਕਹਿੰਦਾ ਕਾਰਪੈਂਟਰਾਂ ਦਾ, ਉਹ ਕੋਈ ਨਹੀਂ ਕਿਸੇ ਨੇ ਕਰਿਆ। ਸਲਾਮ ਕਾਰਪੈਂਟਰ ਨੂੰ ਸਲਾਮ।
ਦੇਖ ਲਓ ਕਿੱਡੀ ਬੜੀ। ਹੁਣ ਮੈਂ ਤੁਹਾਨੂੰ ਗੁਜ਼ਾਰਿਸ਼ ਕਰਦਾ ਵੀ ਕਾਰਪੈਂਟਰ ਭਾਈ ਲਾਲੋ ਕਾਰਪੈਂਟਰ ਐਸੋਸੀਏਸ਼ਨ ਆਪਣੇ ਸੰਗਰੂਰ ਦੀ ਬਣੀ ਹੋਈ ਹੈ। ਉਹਦੇ ਵਿੱਚ ਜਿਸ ਤਰ੍ਹਾਂ ਆਪਾਂ ਅੱਗੇ ਸਾਰੇ ਜੁੜੇ ਹੋਏ ਆ ਭਾਈ ਵੀਰ ਜਿੰਨੇ ਵੀ, ਮੇਰੀ ਗੁਜ਼ਾਰਿਸ਼ ਹੈ ਹੱਥ ਬੰਨ੍ਹ ਕੇ ਸਾਰੇ ਵੀਰਾਂ ਨੂੰ ਵੀ ਨਾਲ ਜੁੜ ਕੇ ਮੋਢੇ ਨਾਲ ਮੋਢਾ ਲਾ ਕੇ ਸਾਰੇ ਕਾਰਪੈਂਟਰ ਭਾਈ ਲਾਲੋ ਕਾਰਪੈਂਟਰ ਐਸੋਸੀਏਸ਼ਨ ਬਣੀ ਹੋਈ ਹੈ, ਜਿਹਦੇ ਬਾਰੇ ਤੁਹਾਨੂੰ ਪਤਾ ਹੈ, ਸਮਝ ਗਏ? ਸਾਰੇ ਵੀਰ ਦਿਓਗੇ ਹੰਗਾਰਾ? ਹੱਥ ਖੜੇ ਕਰ ਦਿਓ।
ਕਰੋ ਕਰੋ ਸਾਰੇ ਜੀ, ਵੈਰੀ ਗੁੱਡ।
ਉਹ ਵਾਹ ਜੀ ਵਾਹ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਐਕਸ਼ਨ।
ਐਕਸ਼ਨ ਟੇਸਾ ਦਾ ਬਹੁਤ ਬਹੁਤ thank you ਕਰਦੇ ਜੀ। ਅਸੀਂ ਵੀ ਤੁਹਾਨੂੰ ਸਲਾਮ ਕਰਦੇ ਹਾਂ, ਤੁਹਾਡੀ ਸੋਚ ਨੂੰ ਸਲਾਮ ਕਰਦੇ ਜੀ।
ਵਾਹ ਜੀ ਵਾਹ, ਵਾਹ ਜੀ ਵਾਹ।
ਤੇ ਅਸੀਂ ਸਾਰੇ ਕਾਰਪੈਂਟਰ ਭਰਾਵਾਂ ਵੱਲੋਂ ਮੈਂ ਤੁਹਾਨੂੰ ਇਹ ਕਮਿਟਮੈਂਟ ਕਰ ਦਾਂਗਾ ਵੀ ਜਿੰਨਾ ਵੀ ਸਾਡਾ ਜ਼ੋਰ ਲੱਗੂਗਾ, ਅਸੀਂ ਆਪਣਾ ਬੈਸਟ ਤੋਂ ਦੀ ਬੈਸਟ ਤੁਹਾਨੂੰ ਸੇਲ ਕਰਕੇ ਦੇਵਾਂਗੇ।
ਬਿਲਕੁਲ ਬਿਲਕੁਲ।
ਠੀਕ ਹੈ ਜੀ। ਤੇ ਸਾਡੀ ਸਾਰੀ ਟੀਮ ਵੱਲੋਂ, ਨੋਬਲ ਐਂਡ ਕੰਪਨੀ ਵੱਲੋਂ ਜੀ ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਧੰਨਵਾਦ ਜੀ।
Thank you ਜੀ। ਹੁਣ ਸਾਰੇ ਸਾਰੇ ਆਪਣਾ ਥੋੜੇ ਥੋੜੇ ਮੇਰੇ ਭਰਾ ਇੱਕ ਬੇਨਤੀ ਜ਼ਰੂਰ।
ਇਹ ਬਹੁਤ ਵਧੀਆ ਪ੍ਰੋਡਕਟ ਹੈ ਜਿੱਥੇ ਤੁਹਾਨੂੰ ਜਿੱਥੇ ਤੁਹਾਨੂੰ ਸੀਲਣ ਵਾਲੇ ਏਰੀਆ 'ਚ ਪ੍ਰੋਬਲਮ ਆਉਂਦੀ ਹੈ, ਜਿੱਦਾਂ ਤੁਹਾਡਾ ਸਿੰਕ ਏਰੀਆ ਹੋ ਗਿਆ, ਵੈਨਿਟੀ ਹੋ ਗਿਆ, ਜਿੱਥੇ ਕਿਤੇ ਪ੍ਰੋਬਲਮ ਆਉਂਦੀ ਹੈ ਉੱਥੇ ਯੂਜ਼ ਕਰ ਸਕਦੇ ਹੋ।
ਕਿਊਬੀਕਲ।
ਹਾਈ ਟੈਂਪਰੇਚਰ ਏਰੀਆ ਹੋ ਗਿਆ ਕਿਤੇ ਕਿਚਨ 'ਚ, ਸਭ ਤੋਂ ਬੈਸਟ ਹੈ। ਜਿੱਦਾਂ ਇਹ ਫਾਇਰ ਰਿਟਾਰਡੈਂਟ ਪ੍ਰੋਡਕਟ ਹੈ, ਅੱਗ ਨਹੀਂ ਪਕੜੇਗਾ। ਇਹਦੇ ਤੇ ਅੱਧੇ ਘੰਟੇ ਟੈਸਟਿੰਗ ਹੋਈ ਹੋਈ ਹੈ। ਅਗਰ ਇਹ ਅੱਗ ਪਕੜਦਾ ਵੀ ਹੈ ਤਾਂ ਸੁਲਗੇਗਾ ਥੋੜਾ ਜਿਹਾ, ਭੜਕੇਗਾ ਨਹੀਂ। ਜਿੱਦਾਂ ਲੱਕੜ ਨੂੰ ਅੱਗ ਲੱਗਦੀ ਹੈ, ਪਲਾਈ ਨੂੰ ਲੱਗਦੀ ਹੈ, ਭੜਕ ਜਾਂਦਾ ਹੈ। ਇਹ ਭੜਕੇਗਾ ਨਹੀਂ, ਸੁਲਗਦਾ ਰਹੇਗਾ। ਇਹ ਕਿਸੇ ਹੋਰ ਚੀਜ਼ ਨੂੰ ਨੁਕਸਾਨ ਨਹੀਂ ਕਰੇਗਾ।
ਕੰਪਿਊਟਰ ਟੇਬਲ ਹੋ ਗਏ, ਬੈਂਕਾਂ ਦੇ ਜਿਹੜੇ ਵਰਕ ਸਟੇਸ਼ਨ ਹੋ ਗਏ, ਖਾਸ ਕਰਕੇ ਜਿੰਨੇ ਵੀ ਪ੍ਰਾਈਵੇਟ ਬੈਂਕ ਅੱਜ ਕੱਲ੍ਹ ਬਣ ਰਹੇ ਆ, ਉਹਦੇ ਅੰਦਰ ਸਾਡਾ ਹਾਈਲੈਂਡ ਪਾਈਨ ਐਂਡ ਤਿੰਨ ਹਜ਼ਾਰ ਨੌ ਕਲਾਸਿਕ ਪਲੈਂਕ ਜਿਹੜਾ ਵਾਲਨਟ ਹੈਗਾ, ਉਹ ਲੱਗਦਾ ਮੈਚਿੰਗ ਦੇ ਨਾਲ, ਤੇ ਤੁਸੀਂ ਇਹ ਕੰਮ ਕਰ ਸਕਦੇ ਹੋ। ਜਿੱਥੇ ਵੀ ਐਲੂਮੀਨੀਅਮ ਦੇ ਪਾਰਟੀਸ਼ਨਸ ਆਉਂਦੇ ਆ, ਉੱਥੇ ਪਾਰਟੀਕਲ ਲੱਗਦਾ, ਉੱਥੇ ਤੁਸੀਂ ਯੂਜ਼ ਕਰ ਸਕਦੇ ਹੋ। ਇਸ ਤੋਂ ਬਾਅਦ ਗੱਲ ਕਰੀਏ ਆਪਾਂ ਐਮ ਡੀ ਐਫ ਦੀ, ਤਾਂ ਮੀਡੀਅਮ ਡੈਂਸਿਟੀ ਫਾਈਬਰ ਦਾ ਪ੍ਰੋਡਕਟ ਹੈਗਾ ਜਿਹੜਾ ਐਮ ਡੀ ਐਫ ਹੈ। ਇਹ ਫਾਈਬਰ ਬੇਸਡ ਹੈ। ਇਹਨੂੰ ਦੇਖੋਗੇ ਤੁਸੀਂ ਦੋ ਤਰ੍ਹਾਂ ਦੇ।
ਸਟੈਂਡਰਡ ਸਾਈਜ਼ ਆਏਗਾ ਅੱਠ ਬਾਈ ਚਾਰ ਦਾ, ਥਿਕਨੈਸ ਆਏਗੀ ਅਠਾਰਾਂ ਐਮ ਐਮ ਦੀ। ਸੁਪਰਮੈਟ ਦਾ ਸਭ ਤੋਂ ਜ਼ਿਆਦਾ ਅੱਜਕੱਲ ਚੱਲਣ ਇਸ ਲਈ ਹੈ ਕਿ ਇਹਦੇ ਤੇ ਨਿਸ਼ਾਨ ਨਹੀਂ ਪੈਂਦੇ, ਐਂਟੀ ਫਿੰਗਰ ਹੈ ਤੇ ਐਂਟੀ ਸਕ੍ਰੈਚ ਹੈ। ਕਿਚਨ 'ਚ ਸਭ ਤੋਂ ਜ਼ਿਆਦਾ ਪ੍ਰੋਬਲਮ ਆਉਂਦੀ, ਤੁਹਾਡੇ ਹੱਥ ਲਿਬੜੇ ਹੁੰਦੇ ਬੜੀ ਵਾਰ, ਉਹ ਇੱਥੇ ਹੱਥ ਨਿਸ਼ਾਨ ਪੈ ਜਾਂਦੇ ਉੱਪਰ, ਇਹਦੇ ਤੇ ਨਿਸ਼ਾਨ ਨਹੀਂ ਪਏਗਾ। ਤੁਹਾਡਾ ਕੋਈ ਸਬਜ਼ੀ ਦਾ ਦਾਗ, ਹਲਦੀ ਦਾ ਦਾਗ ਇੱਥੇ ਨਹੀਂ ਪਏਗਾ। ਸੁਪਰ ਸਮੂਥ ਫਿਨਿਸ਼ ਹੈ, ਜਿਹਨੂੰ ਸਿਲਕੀ ਸਮੂਥ ਕਹਿੰਦੇ ਨੇ ਇਹਨੂੰ। ਇਹਦਾ ਕੀ ਹੈ, ਅੱਜ ਕੱਲ ਮੈਕਸਿਮਮ ਜਿਹੜੀ ਠੇਕੇਦਾਰਾਂ ਨੂੰ ਪ੍ਰੋਬਲਮ ਆ ਰਹੀ ਹੈ, ਕਸਟਮਰ ਪੂਰੇ ਘਰ ਦਾ ਕੰਮ ਕਰਾ ਲੈਂਦਾ, ਕਿਚਨ ਮਨਾ ਕਰਦਾ ਕਿ ਕਿਚਨ ਮਾਡੂਲਰ ਬਣ ਕੇ ਆਏਗੀ। ਉਹਦਾ ਰੀਜ਼ਨ ਇਹੀ ਹੈ, ਕਿਚਨ ਵਾਲੇ ਸਾਡੇ ਕੈਸਕੇਡ ਲਈ ਕਲਰ ਦਾ ਮਟੀਰੀਅਲ ਲੈ ਲੈਂਦੇ ਜਿਹੜਾ M D F, H D M R ਤੇ ਔਰ ਸ਼ਟਰ ਇਹਦੇ ਬਣਾ ਰਹੇ। ਇਹਦੇ ਤੇ ਕੀ ਹੈ, ਤੁਸੀਂ ਅਗਰ ਬਾਜ਼ਾਰ ਤੋਂ ਮਾਈਕਾ ਲਗਾਉਂਦੇ ਹੋ ਪਲਾਈ ਤੇ, ਇਹੋ ਜਿਹੀ ਫਿਨਿਸ਼ ਕਦੇ ਨਹੀਂ ਆਏਗੀ। ਤੇ ਜਿੰਨਾ ਮਰਜ਼ੀ ਨੂੰ ਪ੍ਰੈਸ ਕਰ ਲਓ, ਇਹੋ ਜਿਹੀ ਨਹੀਂ ਹੈ, ਕਿਉਂਕਿ ਜਿਹੜੀ ਆਪਣੀ ਪਲਾਈ।
सेम इसका भी यूज जैसे ऑर्नामेंट का शटर्स आता है आठ बाई चार का, अठारह एम एम थिकनेस में ये अवेलेबल है, रेडी टू यूज प्रोडक्ट है सर, इजीली ये अवेलेबल रहता है। ये प्रॉपर पैक्ड आता है। मार्केट में इसकी एज बैंडिंग अवेलेबल है, हर एक कंपनी में आप इजीली प्राप्त कर सकते हो इसको। आप इसको यूज के लिए कटिंग के लिए अपने मंगवाइए, अपनी साइट पे इसको इजीली कटिंग के लिए मंगवाइए। एज बैंडिंग पेस्ट के लिए हिंजेस लगाइए आप इसको कपबोर्ड्स के शटर्स। और इसका यूज सर वुड पैनल्स जैसे वॉल पैनलिंग में करना है, एल सी डी पैनल्स करने हैं कपबोर्ड के।
ਸਕਦੇ ਹੋ। ਇਹਦੇ ਸਰ ਬੱਤੀ ਡਿਜ਼ਾਈਨਸ ਆਉਂਦੇ ਆ, ਇਹ ਰੋ ਫਿਨਿਸ਼ਡ ਮਿਲੇਗਾ ਤੁਹਾਨੂੰ। ਔਰ ਅਗਰ ਇਹਦੇ ਉੱਪਰ ਫਿਨਿਸ਼ਿੰਗ ਦੀ ਗੱਲ ਕਰੀਏ ਤਾਂ ਤੁਸੀਂ ਡੀਕੋ ਪੇਂਟ ਕਰ ਸਕਦੇ ਹੋ ਇਹਦੇ ਉੱਪਰ ਜਾਂ ਕੋਈ ਵੀ ਪੇਂਟ ਸਪਰੇਅ ਕਰ ਸਕਦੇ ਹੋ, ਉਹਦੇ ਉੱਪਰ ਪਾਲਿਸ਼ ਕਰ ਸਕਦੇ ਹੋ। ਐਲ ਸੀ ਡੀ ਪੈਨਲ ਦੇ ਸਾਈਡਸ 'ਚ ਹੋ ਗਿਆ, ਬੈੱਡ ਦੇ ਪਿੱਛੇ ਹੋ ਗਿਆ। ਮਤਲਬ ਅਗਰ ਵਾਲਪੇਪਰ ਤੋਂ ਉੱਪਰ ਦਾ ਕੋਈ ਪ੍ਰੋਡਕਟ ਆਪਾਂ ਗੱਲ ਕਰੀਏ ਤਾਂ ਉਹ ਇਹੀ ਹੈਗਾ। ਇਹ ਕਾਫੀ ਅੱਛੀ ਰਿਚ ਲੁੱਕ ਦਿੰਦਾ ਹੈ। ਜਿਵੇਂ ਕੋਈ ਸੀੜੀਆਂ ਦੇ ਸਾਈਡ ਤੇ ਲਗਾ ਦਿਓ, ਐਲ ਸੀ ਡੀ ਪੈਨਲ ਦੇ ਸਾਈਡਸ ਤੇ ਹੋ ਗਿਆ, ਸੀਲਿੰਗ ਤੇ ਹੋ ਗਿਆ ਉੱਥੇ। ਇਸ ਤੋਂ ਬਾਅਦ ਲੇਟੈਸਟ ਆਪਣਾ ਜਿਹੜਾ ਹੈ ਤਾਂ ਕਿ ਜਿਹੜੇ ਹਾਰਡਵੇਅਰ ਦੇ ਅੰਦਰ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ, ਸਮੂਥਲੀ ਪੈਨਲ ਚੱਲੇ। ਔਰਨਾਮੈਂਟ, ਯੂਵੀ ਐਕ੍ਰੈਲਿਕ, ਜਿੱਥੇ ਵੀ ਤੁਸੀਂ ਇਹ ਪ੍ਰੋਡਕਟ ਯੂਜ਼ ਕਰਦੇ ਹੋ, ਉਹਦੇ ਅੰਦਰ ਵੀ ਇਹ ਚੀਜ਼ ਜ਼ਰੂਰ ਯੂਜ਼ ਕਰੋ ਤੁਸੀਂ। ਅਗਰ ਕੋਈ ਕਸਟਮਰ ਤੁਹਾਨੂੰ ਮਨਾ ਕਰਦਾ ਹੈ ਤਾਂ ਇੱਕ ਵਾਰੀ ਤੁਸੀਂ ਕਹਿ ਜ਼ਰੂਰ ਸਕਦੇ ਹੋ, ਕਿਉਂਕਿ ਵੀਰ ਜੀ, ਤੁਸੀਂ ਇੱਕ ਸਾਡਾ ਪ੍ਰੋਡਕਟ।
ਚੌਵੀ Punjab News ਚੈਨਲ, ਮੈਂ ਜ਼ਿਲ੍ਹਾ ਸੰਗਰੂਰ ਤੋਂ ਅਸੀਂ ਗੱਲਬਾਤ ਕਰਦੇ ਹਾਂ ਕੰਪਨੀ ਐਕਸ਼ਨ ਟੇਸਾ ਦੀ। ਤੁਸੀਂ ਪਿਛਲੇ ਵੀ ਅਸੀਂ ਭਵਾਨੀਗੜ੍ਹ ਦੇ ਵਿੱਚ ਇੱਕ ਮੀਟਿੰਗ ਰਾਹੀਂ ਦਿਖਾਇਆ ਸੀ ਕੰਪਨੀ ਦੇ ਪ੍ਰੋਡਕਟਾਂ ਬਾਰੇ। ਅੱਜ ਪ- ਗੱਲ ਕਰੀਏ ਜ਼ਿਲ੍ਹਾ ਸੰਗਰੂਰ 'ਚ ਗੋਪੀ ਰਾਮ ਐਂਡ ਸੰਸ ਕੰਪਨੀ ਵੱਲੋਂ ਮੀਟਿੰਗ ਕੀਤੀ ਗਈ ਹੈ ਕਾਰਪੈਂਟਰਾਂ ਨੂੰ ਲੈ ਕੇ, ਕਿਉਂਕਿ ਲੱਕੜ ਦਾ ਜਿਹੜਾ ਜ਼ਿੰਦਗੀ ਦੇ ਵਿੱਚ ਰਾਜਗੀਰੀ ਜਾਂ ਲੱਕੜ ਦਾ ਕੰਮ ਹੈ, ਬਹੁਤ ਔਖਾ ਕੰਮ ਹੈ। ਕਿਉਂਕਿ ਅਗਰ ਗੱਲ ਕਰੀਏ ਜਿੱਦਾਂ ਰਾਜਗੀਰੀ ਦੇ ਵਿੱਚ ਪੈਸਾ ਲੱਗਦਾ ਹੈ, ਉਦੋਂ ਚੌਖਣਾ ਕੰਮ ਲੱਕੜੀ ਦਾ ਹੈ, ਕਿਉਂਕਿ ਲੱਕੜੀ ਦੇ ਕੰਮ ਦੇ ਵਿੱਚ ਜ਼ਿੰਦਗੀ ਭਰ ਦੀ ਨਿਸ਼ਾ ਹੁੰਦੀ ਹੈ। ਇੱਕ ਤਖਤਾ ਘਰ ਦੀ ਸਭ ਤੋਂ ਵੱਡਾ ਮੇਨ ਗੇਟ ਹੈ, ਜਿਹਦੇ ਨਾਲ ਜ਼ਿੰਦਗੀ ਦੇ ਤੁਹਾਡੇ ਸਾਰੇ ਸਮਾਂ ਚੱਲਣਾ। ਕੱਪੜਾ ਜਿਵੇਂ ਲੱਕੜ ਹੈ, ਲੱਕੜ ਦਾ ਖਰਚਾ ਵੀ ਬਹੁਤ ਵੱਡੇ ਇਨਵੈਸਟਮੈਂਟ ਹੈ, ਕਿਉਂਕਿ ਹਰੇਕ ਬੰਦਾ ਚਾਹੁੰਦਾ ਵੀ ਸਾਡੀ ਕੋਠੀ ਦੇ ਵਿੱਚ ਲੱਕੜ ਬਹੁਤ ਵਧੀਆ ਫਰਨੀਚਰ ਲੱਗੇ, ਜਿਹਦੇ ਨਾਲ ਗੇਟ ਹੋਣ। ਕਿਸੇ ਚੀਜ਼ ਦੀ ਅਗਰ ਗੱਲ ਕਰੀਏ ਤਾਂ ਲੱਕੜੀ ਤੋਂ ਕੰਮ ਦੀ ਸ਼ੁਰੂਆਤ ਕੋਠੀਆਂ ਤੋਂ ਹੁੰਦੀ ਹੈ। ਉਹਨਾਂ ਨੂੰ ਲੈ ਕੇ ਅੱਜ ਕੰਪਨੀ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ। ਸਾਡੇ ਨਾਲ ਕੁਝ ਭਰਾ ਖੜੇ ਨੇ ਕਾਰਪੈਂਟਰ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਈਲਵਾਲ ਪਿੰਡ ਹੈ ਜੀ ਮੇਰਾ।
ਅ, ਗੱਲ ਕਰੀਏ, ਕੰਪਨੀਆਂ ਲੱਕੜ ਦੇ ਵਿੱਚ ਬੜੇ ਬੜੇ ਦਾਅਵੇ ਕਰਦੀਆਂ ਨੇ, ਕੰਪਨੀਆਂ ਮਸ਼ਹੂਰੀ ਐਡਵਰਟਾਈਜ਼ਮੈਂਟ ਤੇ ਬਹੁਤ ਖਰਚਾ ਕਰਦੇ ਨੇ। ਸਚਿਨ ਤੇਂਦੁਲਕਰ ਆਉਂਦਾ, ਇੱਕ ਬੈਟ ਨਾਲ ਗੇਟ ਖੇਡਦਾ ਤੇ ਕਰੋੜਾਂ ਰੁਪਈਆ ਸਾਡਾ ਲੈ ਜਾਂਦਾ ਹੈ। ਪਰ ਇੱਥੇ ਅਸੀਂ ਦੇਖਦੇ ਵੀ ਕੰਪਨੀਆਂ ਆਉਂਦੀਆਂ ਨੇ, ਤੁਹਾਡੇ ਨਾਲ ਮੀਟਿੰਗ ਕਰਦੇ ਨੇ, ਪ੍ਰੋਡਕਟਾਂ ਬਾਰੇ ਤੁਹਾਡੇ ਨਾਲ ਗੱਲ ਕਰਦੇ ਨੇ। ਕਿਵੇਂ ਪ੍ਰੋਡਕਟ ਨੇ, ਕਿੰਨੇ ਚਿਰ ਤੋਂ ਤੁਸੀਂ ਵਰਤ ਰਹੇ ਹੋ?
ਇਹਨੂੰ ਤਕਰੀਬਨ ਹੋ ਗਏ ਜੀ ਦਸ ਗਿਆਰਾਂ ਸਾਲ ਸਾਨੂੰ ਵਰਤਦਿਆਂ ਨੂੰ। ਐਕਸ਼ਨ ਟੇਸਾ ਬਹੁਤ ਹੀ ਵਧੀਆ ਬ੍ਰਾਂਡ ਹੈਗਾ, ਬ੍ਰਾਂਡ ਨੇਮ ਹੈ, ਆਪਦੇ ਬਾਅਦ 'ਚ ਹੀ ਆਪਦੇ ਆਪਦੇ ਆਪ ਦੇ ਵਿੱਚ ਹੀ ਇੱਕ ਪਛਾਣ ਹੈਗੀ ਇਹਦੀ। ਅਤੇ ਗੱਲ ਕਰੀਏ ਮਟੀਰੀਅਲ ਦੀ ਤਾਂ ਮਟੀਰੀਅਲ ਬਹੁਤ ਵਧੀਆ, ਯਾਨੀ ਕਿ ਜਿਹੜਾ ਕੰਪਨੀ ਕਹਿੰਦੀ ਆ ਤਾਂ ਉਹੀ ਮਟੀਰੀਅਲ ਇਹਦੇ ਵਿੱਚੋਂ ਨਿਕਲਦਾ ਹੈਗਾ। ਅਤੇ ਇਹਦੇ ਵਿੱਚ ਕੋਈ ਉਹਦੇ ਵਾਲੀ ਗੱਲ ਨਹੀਂ ਵੀ ਧੋਖੇਧੜੀ ਵਾਲੀ ਕੋਈ ਗੱਲ ਨਹੀਂ ਹੈਗੀ। ਮਟੀਰੀਅਲ ਬਹੁਤ ਵਧੀਆ ਵਰਤਦੇ ਹਾਂ ਪਹਿਲਾਂ ਤੋਂ, ਫਿਨਿਸ਼ਿੰਗ ਬਹੁਤ ਵਧੀਆ ਆਉਂਦੀ ਹੈ। ਜੋ ਥਿਕਨੈਸ ਹੈ ਉਨੀ ਕੈਲੀਬਰੇਟਡ ਹੋਣ ਕਰਕੇ ਇਹਦੀ ਥਿਕਨੈਸ ਪ੍ਰੋਪਰ ਰਹਿੰਦੀ ਹੈਗੀ।
ਜਿਵੇਂ ਕੰਪਨੀ ਪ੍ਰੋਡਕਟ 'ਚ ਕਹਿੰਦੀ ਹੈ ਵੀ ਸਿਉਂਕ ਬਾਰੇ ਪ੍ਰੋਜੈਕਟ ਪ੍ਰੋਡਕਟ ਨੇ, ਕਿਉਂਕਿ ਸਿਉਂਕਾਂ ਦੀ ਸਾਨੂੰ ਦਵਾਈਆਂ ਲੈ ਕੇ ਆਉਣੇ ਪੈਂਦੇ ਨੇ, ਰੋਜ਼ ਵਰਤਦੇ ਹਾਂ। ਕੰਪਨੀ ਕਹਿੰਦੀ ਸਾਡੇ ਪ੍ਰੋਡਕਟ ਨੇ, ਬੇਸ਼ੱਕ ਪਾਣੀ ਦੀ ਵਰਤੋਂ ਹੋਵੇ, ਸਿਉਂਕ ਲੈ ਕੇ, ਇਸ ਤਰ੍ਹਾਂ ਦੇ ਕਿਵੇਂ ਦੇਖਦੇ ਹੋ ਲੱਕੜ ਦੇ ਨੂੰ?
ਇਹ ਪ੍ਰੋਪਰ ਆਪਾਂ ਇਹਨੂੰ ਲੱਕੜ ਨਹੀਂ ਕਹਿ ਸਕਦੇ ਕਿਉਂਕਿ ਲੱਕੜ ਨੂੰ ਸਿਉਂਖ ਲੱਗਦੀ ਹੈ। ਇਹਦੇ ਵਿੱਚ ਕੀ ਹੈ ਜੀ, ਇੱਕ ਤਾਂ ਲੱਕੜ ਹੈ, ਇੱਕ ਇਹਦੇ ਵਿੱਚ ਕੈਮੀਕਲ ਹੈ, ਕੈਮੀਕਲ ਅਤੇ ਲੱਕੜ ਦਾ ਮਿਕਸਚਰ ਹੈਗਾ ਇਹ, ਉਹਦੇ ਕਰਕੇ ਇਹਨੂੰ ਜਿਹੜੀ ਸਿਉਂਖ ਦੀ ਸੰਭਾਵਨਾ ਬਹੁਤ ਘੱਟ ਹੈ ਜੀ ਲੱਕੜ ਦੇ ਮੁਕਾਬਲੇ ਦੇ ਵਿੱਚ।
ਅਗਰ ਗੱਲ ਕਰੀਏ ਲੱਕੜ, ਅੱਜ ਕੱਲ੍ਹ ਜਦੋਂ ਆਪਾਂ ਗੇਟ ਲਾਉਂਦੇ ਹਾਂ ਬਾਥਰੂਮ ਵਗੈਰਾ ਦੇ, ਉਹਨਾਂ ਦੇ ਵਿੱਚ ਲੱਕੜ ਅਸੀਂ ਦੇਖਦੇ ਹਾਂ ਵੀ ਗਲ ਜਾਂਦੀ ਹੈ, ਖਰਾਬ ਹੋ ਜਾਂਦੀ ਹੈ, ਉਸ ਚੀਜ਼ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਜਿਹੜੇ ਬਾਥਰੂਮ ਦੇ ਗੇਟਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਉਹਦੇ ਵਿੱਚ ਜਦੋਂ ਇਹਦੇ 'ਤੇ ਪੇਂਟ ਹੋ ਜਾਂਦਾ ਜੀ, ਡੀਕੋ ਪੇਂਟ, ਅਸਲ ਦੇ ਵਿੱਚ ਜਿਹੜਾ H D H M R ਜਿਵੇਂ ਬੋਰਡ ਹੈ, ਇਹ ਇਹ ਹਾਈ ਡੈਂਸਿਟੀ ਦਾ ਬੋਰਡ ਆ ਗਿਆ। ਇਹ ਇੱਕ ਐਮ ਡੀ ਐਫ ਹੁੰਦਾ, ਐਮ ਡੀ ਐਫ ਲੋ ਡੈਂਸਿਟੀ ਦੇ ਵਿੱਚ ਆ ਗਿਆ, ਇਹ ਹਾਈ ਡੈਂਸਿਟੀ ਦੇ ਵਿੱਚ ਆ ਗਿਆ। ਉਹਦੇ ਕਰਕੇ ਇੱਕ ਤਾਂ ਇਹਦੀ ਆਪਦੀ ਇਹ ਪ੍ਰੋਪਰ ਬਹੁਤ ਜ਼ਿਆਦਾ ਵਧੀਆ ਹੋਏਗੀ, ਮੰਨ ਲਓ ਜਿਹੜਾ ਕੈਮੀਕਲ ਕਹਿ ਦਈਏ ਇਹਦੇ 'ਚ ਬਹੁਤ ਹਾਰਡ ਹੈਗਾ, ਉਹਦੇ ਕਰਕੇ ਨਾ ਤਾਂ ਇਹਨੂੰ ਪਾਣੀ ਕੁਛ ਉਹ ਕਰਦਾ ਹੈਗਾ, ਨਾ ਹੀ ਇਹਨੂੰ ਸਿਉਂਖ ਲੱਗਦੀ ਹੈ। ਨੰਬਰ ਦੋ 'ਤੇ ਉੱਪਰ ਇਹਦੇ ਜਦੋਂ ਆਪਾਂ ਪੇਂਟ ਹੋ ਜਾਂਦਾ ਨਾ ਤਾਂ ਉਹਦਾ ਪ੍ਰੋਪਰ ਇੱਕ ਲੈਮੀਨੇਸ਼ਨ ਹੋ ਜਾਂਦੀ ਹੈ ਜੀ, ਉਹਦੇ ਕਰਕੇ ਇਹਨੂੰ ਸਿਉਂਖ ਦੇ ਜਿਹੜੇ ਲੱਗਣ ਦੇ ਬਹੁਤ ਚਾਂਸਸ ਬਹੁਤ ਘੱਟ ਨੇ।
ਕਈ ਦੁਕਾਨਦਾਰ ਦੇਖਦੇ ਆ ਜਿਨ੍ਹਾਂ 'ਚ ਕਮਾਈ ਜ਼ਿਆਦਾ ਹੁੰਦੀ ਹੈ, ਉਹ ਕਹਿੰਦੇ ਨੇ ਅਸੀਂ ਉਹ ਪ੍ਰੋਡਕਟ ਵੇਚੀਏ। ਤੁਹਾਨੂੰ ਲੱਗਦਾ ਵੀ ਇਹ ਕਮਾਈ ਦੇ ਵਿੱਚ ਪ੍ਰੋਡਕਟ ਜ਼ਿਆਦਾ ਬਹੁਤ ਨੇ?
ਨਹੀਂ, ਬਿਲਕੁਲ ਸਰ, ਦੇਖੋ ਦੁਕਾਨਦਾਰ ਤਾਂ ਕਹਿੰਦਾ ਹੀ ਆ ਨਾ ਵੀ ਮੇਰੀ ਆਹ ਚੀਜ਼ ਵਧੀਆ, ਆਹ ਚੀਜ਼ ਵਧੀਆ, ਪਰ ਉਹ ਸਾਨੂੰ ਕਾਰਪੈਂਟਰ ਨੂੰ ਦੇਖਣਾ ਪੈਂਦਾ ਹੈ ਕਿਉਂਕਿ ਜਦੋਂ ਕੋਠੀ ਦੇ ਵਿੱਚ ਅਸੀਂ ਕੰਮ ਕਰਦੇ ਹਾਂ ਤਾਂ ਮਾਲਕ ਵੀ ਇੱਕ ਵਾਰੀ ਹੀ ਪੈਸੇ ਲਾਉਂਦਾ ਹੈਗਾ, ਵਾਰ-ਵਾਰ ਉਹਦੇ ਲਵੇ ਵੀ ਪੈਸੇ ਨਹੀਂ ਹੁੰਦੇ ਲਾਉਣ ਵਾਸਤੇ। ਦੇਖੋ ਸਾਨੂੰ ਵੀ ਮਿਹਨਤ ਦੇਣੀ ਹੈ, ਅਗਲੇ ਨੇ ਸਮਾਨ ਵੀ ਖਰੀਦਣਾ ਹੈ, ਅਤੇ ਉਹਦੇ ਵਿੱਚ ਅਸੀਂ ਪ੍ਰੋਪਰ ਅਗਲੇ ਨੂੰ ਗਾਈਡੈਂਸ ਕਰਦੇ ਹਾਂ ਵੀ ਤੁਸੀਂ ਆਹ ਸਮਾਨ ਲਾਓ, ਆਹ ਵਧੀਆ ਜੀ। ਉਹ ਮੰਨ ਲਓ ਇਹਦੇ ਵਿੱਚ ਕੰਮ ਕੋਈ ਸਮਝੌਤਾ ਨਹੀਂ ਕੀਤਾ ਜਾਂਦਾ।
ਕਈ ਵਾਰ ਜਦੋਂ ਮੀਡੀਆ ਸਵਾਲ ਕਰਦਾ ਹੈ ਤਾਂ ਕਹਿੰਦੇ ਨੇ ਯਾਰ ਕੋਈ ਪੈਸਾ ਲੈਤਾ ਉਹਨਾਂ ਨੇ, ਲਾਲਚ ਨਾਲ ਕੰਮ ਕਰਿਆ, ਕੰਪਨੀ ਦੀ ਮਸ਼ਹੂਰੀ ਐਡਵਰਟਾਈਜ਼ਮੈਂਟ ਕਰਦੇ ਨੇ। ਤੁਸੀਂ ਕਿਵੇਂ ਦੇਖਦੇ ਹੋ ਵੀ ਇਹ ਪ੍ਰੋਡਕਟਾਂ 'ਚ ਦਮ ਹੈ ਜੋ ਕੰਪਨੀ ਗੱਲ ਕਰਦੀ ਹੈ? ਸੌ 'ਚੋਂ ਕਿੰਨੇ ਨੰਬਰ ਦੋਗੇ ਤੁਸੀਂ ਇਹਨਾਂ ਨੂੰ?
ਬਿਲਕੁਲ ਦਮ ਹੈ ਜੀ, ਸੌ ਦੇ ਵਿੱਚੋਂ ਇਹਨੂੰ ਅਸੀਂ ਅੱਸੀ ਨੰਬਰ ਦੇਵਾਂਗੇ। ਅਤੇ ਜਾਣੀ ਨਹੀਂ ਤਾਂ ਉਹਦੇ ਵਿੱਚ ਕੀ ਹੁੰਦਾ ਜੀ, ਇੱਕ ਅਲੱਗ-ਅਲੱਗ ਕੰਪਨੀਆਂ ਹੁੰਦੀਆਂ ਨੇ, ਇਹ ਚੀਜ਼ਾਂ ਪ੍ਰੋਡਕਟ ਹੁੰਦੇ ਨੇ, ਉਹ ਪ੍ਰੋਡਕਟ ਦੇ ਬੇਸ 'ਤੇ ਹੀ ਨੰਬਰ ਦਿੱਤੇ ਜਾਂਦੇ ਨੇ ਉਹਨੂੰ।
ਵੀਹ ਪਰਸੈਂਟ ਨੰਬਰ ਕਿਉਂ ਘੱਟ ਦੇ ਰਹੇ ਹੋ?
ਅਤੇ ਇਹ ਮੰਨ ਲਓ ਪ੍ਰੋਪਰ ਇੱਕ ਲੱਕੜ ਥਿਕਨੈਸ, ਹਾਈ ਥਿਕਨੈਸ ਦੀ ਲੱਕੜ ਨਹੀਂ ਹੈਗੀ ਨਾ, ਅਤੇ ਬੁਰਾਦੇ 'ਤੇ ਮੰਨ ਲਓ ਉਹਦਾ ਕਹਿ ਦਈਏ ਇੱਕ ਮਿਕਸਚਰ ਹੈ ਲੱਕੜ ਦਾ ਕੈਮੀਕਲ ਪਾ ਕੇ, ਉਹਦੇ ਕਰਕੇ ਸਾਨੂੰ ਇਹ ਨੰਬਰ ਇਹਦੇ ਉਹ ਕਰਨੇ ਪੈਂਦੇ ਨੇ।
ਇੱਕ ਕਾਰਪੈਂਟਰ ਜੀ ਸਾਡੇ ਨਾਲ ਹੋਰ ਖੜੇ ਨੇ, ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ, ਕੀ ਨਾਮ ਆ ਆਪਣਾ?
ਵੀਰੇ ਸਿਮਰਨਜੀਤ ਸਿੰਘ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਸੰਗਰੂਰ ਦੇ।
ਹਾਂ, ਅਗਰ ਗੱਲ ਕਰੀਏ ਕੰਪਨੀ ਨੇ ਬੜੇ ਬੜੇ ਦਾਅਵੇ ਕਰਦੀ ਆ ਔਰ ਇਹ ਦਿਖਾਉਂਦੇ ਸਾਨੂੰ ਮੀਟਿੰਗਾਂ 'ਚ ਵੀ ਸਾਡੇ ਪ੍ਰੋਡਕਟ ਇਹ ਨੇ, ਕੀ ਉਹਨਾਂ 'ਚ ਦਮ ਹੈ?
ਹਾਂਜੀ, ਵੀਰੇ ਨਹੀਂ, ਐਕਸ਼ਨ ਟੌਪ 'ਤੇ ਹੈ।
ਟੌਪ ਤੇ ਹੈ ਨਾ?
ਹਾਂਜੀ ਹਾਂਜੀ।
ਕਿਹੜੇ ਪ੍ਰੋਡਕਟ ਤੁਹਾਨੂੰ ਅੱਜ ਤੱਕ ਵਰਤਿਆ ਹੈ ਜਿਹਨੂੰ ਤੁਸੀਂ ਇੱਕ ਨੰਬਰ ਜ਼ਿਆਦਾ ਦਿੰਦੇ ਹੋ?
ਐਕਸ਼ਨ ਵੀਰੇ, ਇਹ ਮੈਂ ਘੱਟੋ ਘੱਟ ਗਿਆਰਾਂ ਸਾਲ ਤੋਂ ਵਰਤ ਰਿਹਾ।
ਕੀ ਕੀ ਪ੍ਰੋਡਕਟ ਵਰਤੇ ਨੇ ਅੱਜ ਤੱਕ ਇਹਨਾਂ ਦੇ?
ਇਹਨਾਂ ਦੇ ਸਾਰੇ ਜਿੰਨਾ ਵੀ ਇਹਨਾਂ ਦਾ ਮਾਈਕ ਆਉਂਦਾ, ਬੋਇਲਰ ਆਉਂਦਾ, ਸਾਰੇ ਵਰਤ ਰਿਹਾ ਮੈਂ।
ਜਿਵੇਂ ਗੱਲ ਕਰੀਏ ਸਿਉਂਖ ਨੂੰ ਲੈ ਕੇ, ਕਿਉਂਕਿ ਜ਼ਿੰਦਗੀ 'ਚ ਰਾਜਗੀਰੀ ਦਾ ਕੰਮ ਕਰਨਾ ਤਾਂ ਲੱਕੜ ਦਾ ਵੀ ਬਰਾਬਰ ਹੈ।
ਹਾਂਜੀ
ਜੇ ਖਰਚਾ ਗੱਲ ਕਰੀਏ ਰਾਜਗੀਰੀ ਦਾ ਵੀ ਉਹਨਾਂ ਲੱਕੜ ਦਾ ਦੁੱਗਣਾ ਹੈ, ਕਿਉਂਕਿ ਹਰੇਕ ਬੰਦਾ ਚਾਹੁੰਦਾ ਵੀ ਲੱਕੜ ਵਧੀਆ ਵਰਤੀਏ, ਵਧੀਆ ਪ੍ਰੋਡਕਟ ਹੋਣਾ, ਫਿਨਿਸ਼ਿੰਗ ਵਧੀਆ ਆਵੇ, ਲੋਕ ਆਉਂਦੇ ਨੂੰ ਕਹਿਣ ਵੀ ਵਾਕਈ ਯਾਰ ਮਿਸਤਰੀ ਨੇ ਕੰਮ ਕਰਿਆ।
ਹਾਂਜੀ।
ਕਿਵੇਂ ਦੇਖਦੇ ਹੋ?
ਇਹ ਤਾਂ ਤੁਸੀਂ ਐਂ ਲਾ ਲਓ ਜੀ ਪੈਸੇ ਦੀ ਬੱਚਤ ਹੈ, ਨਾ ਇਹਨੂੰ ਦੀਮਕ ਲੱਗੇ, ਨਾ ਕੋਈ ਇਹਦੇ 'ਚ ਕੋਈ ਪ੍ਰੋਬਲਮ ਨਹੀਂ ਹੁਣ ਤੱਕ। ਮੈਂ ਰੈਡੀਮੇਡ ਕਿਚਨਾਂ ਦਾ ਕੰਮ ਕਰਦਾ, ਬਹੁਤ ਦੂਰ ਤੱਕ ਬਣਾ ਕੇ ਭੇਜਿਆ, ਮੈਂ ਐਕਸ਼ਨ ਹੀ ਲਾਉਂਦਾ, ਕਦੇ ਕੰਪਲੇਂਟ ਨਹੀਂ ਆਈ।
ਕੀ ਕਹੋਗੇ ਲੋਕਾਂ ਨੂੰ, ਅਗਰ ਜੇ ਕਸਟਮਰ ਕੋਈ ਲੱਕੜ ਲੈਣ ਜਾਂਦਾ ਬਾਜ਼ਾਰ 'ਚ ਦੇਖਦੇ ਹਾਂ ਦੁਕਾਨਦਾਰ ਆਪਦੇ ਪੈਸਿਆਂ ਦਾ ਲਾਲਚ ਕਰਦਾ ਵੀ ਯਾਰ ਕਹਿੰਦਾ ਲੱਕੜ ਬਹੁਤ ਵਧੀਆ। ਕਈ ਵਾਰ ਮਿਸਤਰੀ ਵੀ ਵਿਚਾਰਾ ਮਿਹਨਤ ਕਰਦਾ, ਜਦੋਂ ਕੋਈ ਪ੍ਰੋਬਲਮ ਆਉਂਦੀ ਮਿਸਤਰੀ ਵੀ ਗਾਲਾਂ ਕੱਢਦੇ ਨੇ ਲੋਕ ਅਤੇ ਦੁਕਾਨਦਾਰ ਨੂੰ ਵੀ, ਪਰ ਜਦੋਂ ਨਹੀਂ ਆਸ ਹੁੰਦੀ ਵੀ ਲੱਕੜ ਵਧੀਆ ਲੱਗੇ ਅਤੇ ਵਧੀਆ ਕੰਮ ਹੋਵੇ, ਕਿਵੇਂ ਦੇਖਦੇ ਹੋ?
ਇਹ ਤਾਂ ਭਰਾ ਜੀ ਮੇਰੇ ਕੋਲ ਨਾ ਚੰਡੀਗੜ੍ਹ ਕੰਮ ਚੱਲ ਰਿਹਾ, ਮੈਂ ਇਹੀ ਆਈਟਮ ਲਾ ਰਿਹਾ, ਉਹ ਪੈਸੇ ਦੀ ਬੱਚਤ ਕਰ ਰਿਹਾ ਉਹਨਾਂ ਦੀ। ਸਭ ਤੋਂ ਬ ਬੈਸਟ ਹੈ ਇਹ, ਤੁਸੀਂ ਇਹ ਲਾਓ, ਪੈਸੇ ਦੀ ਬੱਚਤ ਰਹੂਗੀ।
ਹਾਂ, ਅੱਜ ਆਪਾਂ ਇਹਨਾਂ ਦੀ ਜਿਹੜੇ ਫਾਰਮ ਵੱਲੋਂ ਕੰਪਨੀ ਦੇ ਗੱਲਬਾਤ ਕਰਾਈ ਗਈ ਹੈ ਦੁਕਾਨਦਾਰ ਨਾਲ, ਅਸੀਂ ਗੱਲ ਕਰਾਂਗੇ ਉਹਨਾਂ ਨਾਲ, ਉਹਨਾਂ ਨੂੰ ਪੁੱਛਾਂਗੇ। ਕੀ ਨਾਮ ਹੈ ਜੀ ਆਪਣਾ?
ਮੇਰਾ ਮਨਦੀਪ ਜੀ।
ਹਾਂ, ਅਗਰ ਗੱਲ ਕਰੀਏ ਦੁਕਾਨਦਾਰ ਲਾਲਚ ਕਰਦਾ, ਪਲਾਈ ਵੇਚਣ ਦਾ ਕੰਮ ਕਰਦਾ, ਉਹ ਸੋਚਦਾ ਵੀ ਮੈਂ ਉਹ ਪ੍ਰੋਡਕਟ ਵੇਚਾਂ ਜਿਹ 'ਚ ਮੈਨੂੰ ਦੋ ਰੁਪਏ ਵੱਧ ਵੇਚ ਬਚਣ, ਪਰ ਅੱਜ ਦੇ ਮੈਂ 'ਚ ਦੇਖਦੇ ਹਾਂ ਵੀ ਕਈ ਫਾਰਮ ਇੰਨੇ ਕੁ ਵਧੀਆ ਕੰਮ ਕਰਦੇ ਨੇ ਵੀ ਕਹਿੰਦੇ ਦੋ ਰੁਪਏ ਘੱਟ ਬਚਣ, ਪਰ ਲੋਕਾਂ ਨੂੰ ਅਸੀਂ ਪ੍ਰੋਡਕਟ ਵਧੀਆ ਚੀਜ਼ ਦੇਣੀ ਹੈ ਅਤੇ ਸਾਡਾ ਨਾਂ ਵੀ ਹੋਵੇ ਅਤੇ ਮਾਰਕੀਟ 'ਚ ਯਾਦ ਵੀ ਕਰਨ। ਕਿਵੇਂ ਦੇਖਦੇ ਹੋ?
ਦੇਖੋ, ਜੇ ਸਹੀ ਪੁੱਛੋ ਨਾ ਜੀ, ਸਾਡੀ ਫਰਮ ਨੂੰ ਪੰਜਾਹ ਸਾਲ ਹੋ ਗਏ ਕੰਮ ਕਰਦੇ ਨੂੰ, ਬਹੁਤ ਚੀਜ਼ਾਂ ਦੇਖੀਆਂ ਨੇਗੀਆਂ। ਤੁਹਾਡੀ ਗੱਲ ਬਿਲਕੁਲ ਸਹੀ ਹੈ ਵੀ ਕਈ ਚੀਜ਼ਾਂ ਪ੍ਰੋਫਿਟੇਬਲ ਹੁੰਦੀਆਂ ਨੇਗੀਆਂ, ਲੇਕਿਨ ਸਾਡੇ ਦਿਮਾਗ 'ਚ ਇੱਕ ਸੋਚ ਇਹੋ ਜਿਹੀ ਹੈ ਵੀ ਜਦੋਂ ਕੋਈ ਕੋਠੀ ਬਣਦੀ ਹੈ ਨਾ, ਤਾਂ ਬੰਦਾ ਕਿੱਥੋਂ ਕਿੱਥੋਂ ਪੈਸੇ ਕਮਾ ਕੇ ਕਿਵੇਂ ਲਾਏ ਹੁੰਦੇ ਨੇ, ਤਾਂ ਜਿਹੜਾ ਉਹ ਪੈਸੇ ਖਰਚ ਕਰ ਰਿਹਾ ਹੈਗਾ ਤਾਂ ਉਹਦੇ ਘਰੇ ਚੀਜ਼ ਇਹੋ ਜਿਹੀ ਲੱਗ ਜੇ ਵੀ ਉਹਨੂੰ ਦੁਬਾਰਾ ਮੁੜ ਕੇ ਲੋੜ ਨਾ ਪਵੇ। ਤਾਂ ਅਸੀਂ ਬਹੁਤ ਗਾਹਕ ਜੇ ਪਰੇਸ਼ਾਨ ਹੁੰਦੇ ਨੇ ਜਦੋਂ ਪਲਾਈ ਮਾੜੀ ਪਲਾਈ ਲਗਾ ਦਿੰਦੇ ਨੇ ਕਿ ਦੋ ਸਾਲ 'ਚ, ਚਾਰ ਸਾਲ 'ਚ ਸਿਉਂਕ ਲੱਗ ਜਾਂਦੀ ਹੈਗੀ, ਤਾਂ ਬੰਦੇ ਦਾ ਉਦੋਂ ਮੂੰਹ ਦੇਖਣਾ ਹੁੰਦਾ ਹੈਗਾ, ਕਿੰਨਾ ਪਰੇਸ਼ਾਨ ਹੁੰਦਾ ਹੈਗਾ, ਤਾਂ ਅੰਦਰੋਂ ਅੰਦਰੋਂ ਕਿਤੇ ਨਾ ਕਿਤੇ ਆਪ ਨੂੰ ਗਾਲਾਂ ਵੀ ਕੱਢ ਰਿਹਾ ਹੁੰਦਾ ਹੈਗਾ। ਜਿਹੜੀ ਐਕਸ ਦੀ ਜਿਹੜੀ ਐਚ ਡੀ ਐਮ ਹੈਗੀ ਹੈ, ਕਾਫੀ ਹੱਦ ਤੱਕ ਇਹ ਜਿਹੜੀ ਹੈਗੀ ਹੈ ਟਰਮਾਈਟ ਪ੍ਰੂਫ ਹੈਗੀ ਹੈਗੀ। ਜੇ ਇਹ ਇੱਕ ਪ੍ਰੋਪਰ ਤਰੀਕੇ ਨਾਲ ਲੱਗ ਜੇ ਤਾਂ ਇਹ ਲਾਈਫ ਲੌਂਗ ਪ੍ਰੋਡਕਟ ਹੈਗਾ ਹੈਗਾ। ਤਾਂ ਇਹਦੇ 'ਚ ਅਸੀਂ ਪ੍ਰੋਫਿਟ ਐਂ ਕਹਿ ਲਓ ਵੀ ਇਹ 'ਚ ਜਿਹੜੀ ਆਪਣੀ ਗੁੱਡਵਿਲ ਬਣਦੀ ਹੈ, ਉਹ ਬਹੁਤ ਵੱਡਾ ਪ੍ਰੋਫਿਟ ਹੈਗਾ। ਮੱਲੋ ਮੱਲੀ ਆਪਣੇ ਆਪ ਗਾਹਕ ਆਉਂਦੇ ਨੇਗੇ, ਉਹ ਆਪਣੇ ਆਪ ਪ੍ਰੋਫਿਟ ਸਾਡਾ ਮਲਟੀਪਲਾਈ ਹੋ ਕੇ ਆ ਜਾਂਦਾ ਹੈਗਾ ਜਿਹਦੇ ਵਿੱਚ।
ਹਾਂ, ਅਗਰ ਗੱਲ ਕਰੀਏ ਅਸੀਂ ਬੜੇ ਬੜੇ ਦੇਖਦੇ ਹਾਂ ਕੰਪਨੀਆਂ ਐਡਵਰਟਾਈਜ਼ਮੈਂਟ 'ਤੇ ਖਰਚਾ ਕਰਦੇ ਨੇ, ਪਰ ਅਸੀਂ ਇਹਨਾਂ ਦਾ ਨਹੀਂ ਦੇਖਿਆ, ਇਹ ਸਲਾਮ ਕਰਦੇ ਨੇ ਕਾਰਪੈਂਟਰਾਂ ਨੂੰ। ਤੁਸੀਂ ਵੀ ਅੱਜ ਇੱਕ ਮੀਟਿੰਗ ਕਰੀ ਹੈ, ਮੀਟਿੰਗ ਮਿਲਣਾ ਕੀ ਹੁੰਦਾ ਵੀ ਜਦੋਂ ਅਸੀਂ ਮਿਲਦੇ ਹਾਂ ਤਾਂ ਸਾਨੂੰ ਮੁਸ਼ਕਲਾਂ ਦੇ ਲੋਕ ਕਰਦੇ ਨੇ। ਅਸੀਂ ਕੋਈ ਦੇਖਿਆ ਨਹੀਂ ਵੀ ਕਿਸੇ ਨੇ ਸਵਾਲ ਕੰਪਨੀ ਨੂੰ ਖੜ੍ਹਾ ਹੋ ਕੇ ਕੀਤਾ ਵੀ ਤੁਹਾਡੇ ਪ੍ਰੋਡਕਟ 'ਚ ਆਹ ਘਾਟ ਆ, ਪ੍ਰੋਡਕਟ ਹੈ, ਪਰ ਤੁਸੀਂ ਕੰਪਨੀ ਦੇ ਪ੍ਰੋਡਕਟਾਂ ਬਾਰੇ ਕਿਵੇਂ ਦੇਖਦੇ ਹੋ?
ਦੇਖੋ, ਜਿਹੜੀ ਤਾਂ ਹੈਗੀ ਹੈ ਕਾਰਪੈਂਟਰ ਸਲਾਮ ਵਾਲੀ ਗੱਲ, ਅੱਜ ਮੈਂ ਵੀ ਦੇਖ ਕੇ ਹੈਰਾਨ ਸੀਗਾ ਵੀ ਇੱਕ ਸੋਚ ਸੀਗੀ ਨਹੀਂ। ਨੋਰਮਲੀ ਕੀ ਕਹਿੰਦਾ ਕਾਰਪੈਂਟਰ ਨੂੰ ਅਗਲਾ ਕਹਿੰਦਾ ਯਾਰ ਇਹ ਕਾਰਪੈਂਟਰ ਠੀਕ ਹੈ, ਵੀ ਉਹਨੂੰ ਬਹੁਤ ਚੰਗੀ ਨਿਗਾਹ ਨਾਲ ਨਹੀਂ ਦੇਖਿਆ ਜਾਂਦਾ ਸੀਗਾ। ਲੇਕਿਨ ਇਹਦੇ ਵਿੱਚ ਕੀ ਦੇਖਿਆ ਗਿਆ ਵੀ ਇਹਨਾਂ ਨੇ ਜਿਹੜੇ ਐਮ ਡੀ ਲੈਵਲ ਤੱਕ ਬੰਦਾ ਕਹਿ ਰਿਹਾ ਹੈਗਾ ਵੀ ਜਿਹੜਾ ਕਾਰਪੈਂਟਰ ਭਗਵਾਨ ਹੈਗਾ, ਤਾਂ ਇੰਨੇ ਸ਼ਬਦਾਂ ਦੇ ਨਾਲ ਹੀ ਮਤਲਬ ਕਿ ਇੱਕ ਬੰਦੇ ਦੀ ਜਿਹੜੀ ਰਿਸਪੈਕਟ ਹੈ ਨਾ, ਬਹੁਤ ਜ਼ਿਆਦਾ ਉੱਚੀ ਹੋ ਜਾਂਦੀ ਹੈਗੀ। ਜਿਹੜੀ ਗੱਲ ਹੈਗੀ ਪ੍ਰੋਡਕਟ ਪ੍ਰੋਡਕਟ ਦੀ ਵਰਾਇਟੀ ਦੀ, ਐਕਸ਼ਨ ਦੇ ਕੋਲੇ ਵਾਈਡ ਰੇਂਜ ਹੈਗੀ ਹੈਗੀ।
ਜਿਹੜੇ ਮੈਨੂੰ ਖੁਦ ਨੂੰ ਪਰਸਨਲੀ ਬਹੁਤ ਚੰਗੇ ਲੱਗਦੇ ਨੇ ਕਿ ਇਹਨਾਂ ਦਾ ਜਿਹੜਾ ਐਚ ਡੀ ਐਮ ਐਲ ਹੈਗਾ, ਉਹ ਬਹੁਤ ਸ਼ਾਨਦਾਰ ਹੈਗਾ। ਜਿਹੜਾ ਇਹਨਾਂ ਦੀ ਵੁਡਨ ਫਲੋਰਿੰਗ ਹੈਗੀ ਹੈਗੀ ਵੁਡਨ ਫਲੋਰਿੰਗ ਇੱਕ ਐਸੀ ਚੀਜ਼ ਹੈਗੀ ਜਿਹੜੀ ਗਾਹਕ ਦੇ ਘਰੇ, ਜੇ ਹਰ ਇੱਕ ਗਾਹਕ ਦੇ ਘਰੇ ਘੱਟੋ ਘੱਟ ਇੱਕ ਕਮਰੇ 'ਚ ਲੱਗ ਜਾ ਕੇ, ਤਾਂ ਉਹ ਮਤਲਬ ਕਿ ਐਂ ਕਹਿ ਲਓ ਬਹੁਤ ਜ਼ਿਆਦਾ ਅਟਰੈਕਟਿਵ ਪੁਆਇੰਟ ਹੈ ਵੀ ਯਾਰ ਕਿਸ ਕਿਸਨੇ ਕੀ ਲਗਾਇਆ। ਔਰ ਰੇਂਜ ਬਹੁਤ ਨੋਰਮਲ ਰੇਂਜ ਹੈ, ਜਿਹੜਾ ਟਾਈਲ ਦਾ ਰੇਟ ਹੈਗਾ ਉਹਦੇ ਅਕੋਰਡਿੰਗ ਲੱਗ ਜਾਂਦੀ ਇਸ ਵਿੱਚ।
ਅਗਰ ਗੱਲ ਕਰੀਏ ਆਪਣੀ ਫਰਮ ਦਾ ਕੀ ਨਾਮ ਆ? ਦੇਖੋ, ਕਾਰਪੈਂਟਰ ਤਾਂ ਜਾਣਦੇ ਨੇ, ਆਮ ਬੰਦੇ ਨੇ ਸ਼ਹਿਰੀ ਨਹੀਂ ਆਉਣਾ ਤੁਹਾਡੇ ਲਵੇ, ਕਿਉਂਕਿ ਤੁਹਾਡੇ ਐਡਰੈਸ ਵੀ ਹੋਣਾ ਜ਼ਰੂਰੀ ਹੈ ਦੁਕਾਨ ਦਾ। ਕੀ ਐਡਰੈਸ ਹੈ ਅਗਰ ਕਨਫਰਮ ਕਰਨਾ ਹੋਵੇ ਆ ਕੇ? ਕਿਉਂਕਿ ਹਰੇਕ ਬੰਦਾ ਚਾਹੁੰਦਾ ਵੀ ਯਾਰ ਮੀਟਿੰਗ ਦੇਖੀ ਅਸੀਂ, ਵੀਡੀਓ ਦੇਖਦੇ ਹਾਂ, ਵੀਡੀਓ ਦੇਖ ਕੇ ਤੁਹਾਡੇ ਲਵੇ ਦੁਕਾਨਦਾਰ ਕੋਈ ਗਾਹਕ ਕਸਟਮਰ ਆਉਣਾ ਚਾਹੁੰਦਾ ਤੇ ਆਪਣਾ ਐਡਰੈਸ ਤੇ ਫਰਮ ਦਾ ਨਾਮ ਜ਼ਰੂਰ ਦੱਸੋ ਸਾਰਿਆਂ ਨੂੰ।
ਸਾਡੀ ਫਰਮ ਦਾ ਨਾਮ ਹੈਗਾ ਗੋਪੀ ਰਾਮ ਐਂਡ ਕੰਪਨੀ, ਪ੍ਰਤਾਪ ਨਗਰ, ਸੁਨਾਮੀ ਗੇਟ, ਸੰਗਰੂਰ। ਸਾਡਾ ਪੁਰਾਣਾ ਕੰਮ ਹੀ ਇੱਥੇ ਹੈਗਾ, ਪੰਜਾਹ ਸਾਲ ਪੁਰਾਣਾ ਲੱਕੜ ਦਾ ਕੰਮ ਹੈਗਾ। ਇੱਥੇ ਘਰ ਦੇ ਲਿੰਕ ਦੇ ਨਾਲ ਤੁਹਾਨੂੰ ਕੋਈ ਆਈਟਮ ਚਾਹੀਦੀ ਹੈਗੀ, ਜਿਹੜਾ ਕਾਰਪੈਂਟਰ ਨੂੰ ਲੱਕੜ, ਪਲਾਈਬੋਰਡ, ਹਾਰਡਵੇਅਰ, ਸਰਮਾਇਕਾ, ਵੀਨੀਅਰ, ਹਰ ਚੀਜ਼ ਮਿਲੇਗੀ ਇੱਥੇ ਤੁਹਾਨੂੰ, ਰੀਜਨੇਬਲ ਰੇਟ ਦੇ ਵਿੱਚ ਮਿਲੇਗੀ ਜੀ। ਠੀਕ ਹੈ ਜੀ। ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿਹੜੀ ਚੀਜ਼ ਕਹੀ ਜਾਊਗੀ ਸੋ ਉਹੀ ਮਿਲੇਗੀ ਕਸਟਮਰ ਨੂੰ।
ਹੁਣ ਸਾਡੇ ਲਈ ਕੰਪਨੀ ਦੇ ਕੁਝ ਮੁਲਾਜ਼ਮ ਖੜ੍ਹੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਅਸੀਂ ਦੇਖਿਆ ਤੁਹਾਡੀ ਮੀਟਿੰਗ ਭਵਾਨੀਗੜ੍ਹ 'ਚ ਵੀ ਦੇਖੀ, ਸੰਗਰੂਰ 'ਚ ਵੀ ਦੇਖੀ।
ਹਾਂਜੀ
ਅਸੀਂ ਕਈ ਵਾਰ ਦੇਖਦੇ ਹਾਂ ਵੀ ਲੋਕ ਆਪਦੀ ਕੰਪਲੇਂਟ ਲੈ ਕੇ ਆਉਂਦੇ ਨੇ ਤੁਹਾਡੇ ਲਵੇ ਵੀ ਯਾਰ ਤੁਹਾਡੇ ਪ੍ਰੋਡਕਟ 'ਚ ਆਹ ਘਾਟ ਹੈ, ਤੁਹਾਡੇ ਪ੍ਰੋਡਕਟ 'ਚ।
ਹਾਂਜੀ
ਪਰ ਅਸੀਂ ਕਾਰਪੈਂਟਰਾਂ ਨਾਲ ਵੀ ਗੱਲ ਕਰੀ, ਦੁਕਾਨ ਦੀ ਫਰਮ ਨਾਲ ਵੀ ਗੱਲ ਕਰੀ, ਸਾਨੂੰ ਕਿਤੇ ਕੋਈ ਨੁਕਸ ਨਹੀਂ ਲੱਗਿਆ, ਚਾਹੇ ਭਵਾਨੀਗੜ੍ਹ ਹੋਵੇ ਜਾਂ ਸੰਗਰੂਰ ਹੋਵੇ। ਕਿਵੇਂ ਦੇਖਦੇ ਹੋ?
ਸਰ, ਇਹਦੇ 'ਚ ਇਸ ਤਰ੍ਹਾਂ ਹੈ ਜੀ ਵੀ ਪ੍ਰੋਡਕਟ ਦੇ ਵਿੱਚ ਕਦੀ ਵੀ ਕਿਸੇ 'ਚ ਵੀ ਕੰਪਲੇਂਟ ਆ ਸਕਦੀ ਹੈ। ਅਸੀਂ ਇਹ ਨਹੀਂ ਕਹਿ ਰਹੇ ਵੀ ਟੋਟਲੀ ਕੰਪਲੇਂਟ ਫ੍ਰੀ ਹੈ, ਬਟ ਉਹਨੂੰ ਅਟੈਂਡ ਹੋਣਾ ਜ਼ਰੂਰੀ ਹੈ। ਸਾਡੀ ਕੰਪਨੀ ਦੇ ਵਿੱਚ ਕੀ ਹੈ ਵੀ ਅਗਰ ਕੋਈ ਵੀ ਸੇਲਸ ਕਾਲ ਚਾਰ ਆਈਆਂ ਹੋਈਆਂ ਨੇ, ਪਲੱਸ ਇੱਕ ਕੰਪਲੇਂਟ ਆਈ ਹੋਈ ਹੈ, ਤਾਂ ਅਸੀਂ ਕੰਪਲੇਂਟ ਵਾਲੇ ਨੂੰ ਸਭ ਤੋਂ ਪਹਿਲਾਂ ਅਟੈਂਡ ਕਰਨਾ ਹੈ। ਉਹਦੇ 'ਚ ਨੱਬੇ ਪਚਾਨਵੇਂ ਪਰਸੈਂਟ ਕੇਸਿਸ ਵਿੱਚ ਇਹੀ ਹੁੰਦਾ ਵੀ ਥੋੜ੍ਹਾ ਬਹੁਤ ਕੁਝ ਲਗਾਉਣ ਦੇ ਵਿੱਚ ਹੀ ਦਿੱਕਤ ਹੁੰਦੀ ਹੈ। ਜਿਸ ਤਰ੍ਹਾਂ ਹੁਣ ਸਾਡਾ ਲੈਮੀਨੇਟਡ ਬੋਰਡ ਹੈ, ਉਹ ਅਸੀਂ ਹਮੇਸ਼ਾ ਇਹ ਕਹਿੰਦੇ ਹਾਂ ਵੀ ਵਾਲ ਤੋਂ ਥੋੜ੍ਹੀ ਜਿਹੀ ਦੂਰੀ 'ਤੇ ਰੱਖ ਕੇ ਉਹਨੂੰ ਲਗਾਉਣਾ ਹੈ। ਅਗਰ ਸਪੋਜ਼ ਵਾਲ ਦੇ ਵਿੱਚ ਬਹੁਤ ਜ਼ਿਆਦਾ ਸਿਲਨ ਹੈ, ਸਾਰੀ ਉਹਦੇ 'ਚ ਸਲਾਬ ਹੈ, ਅਗਰ ਤੁਸੀਂ ਉੱਤੇ ਕੋਈ ਵੀ ਲੱਕੜੀ ਦੀ ਚੀਜ਼ ਲਗਾ ਦਿੰਦੇ ਹੋ ਤਾਂ ਉਹ ਖਰਾਬ ਹੋਣੀ ਹੋਣੀ ਹੈ, ਚਾਹੇ ਟਿੰਬਰ ਦੀ ਹੋਵੇ, ਚਾਹੇ ਪਲਾਈਵੁੱਡ ਹੋਵੇ, ਚਾਹੇ ਕੋਈ ਹੋਵੇ। ਸੋ ਅਸੀਂ ਇਹੀ ਸੁਜੈਸਟ ਕਰਦੇ ਹਾਂ ਵੀ ਉਹਨੂੰ ਤਰੀਕੇ ਨਾਲ ਲਗਾਇਆ ਜਾਵੇ। ਅੱਜ ਕੰਟਰੈਕਟਰ ਨੂੰ, ਐਸੋਸੀਏਸ਼ਨ ਨੂੰ ਇਹੀਓ ਅਸੀਂ ਦੱਸਿਆ ਸਾਰਿਆਂ ਨੂੰ ਵੀ ਇਹ ਸਾਰੇ ਮਾਲ ਦੇ ਵਿੱਚ ਪਹਿਲਾਂ ਡਰਿਲ ਕਰਕੇ ਫਿਰ ਸਕਰੂ ਲੱਗਣਾ ਹੈ। ਸਿੱਧਾ ਸਕਰੂ ਲਗਾਵਾਂਗੇ ਤੇ ਮਾਲ ਫਟ ਜਾਏਗਾ। ਕਈ ਦਫਾ ਸਾਨੂੰ ਫੋਨ ਆਉਂਦੇ ਨੇ ਠੇਕੇਦਾਰਾਂ ਦੇ ਕਿ ਯਾਰ ਇਹ ਕੀ ਮਾਲ ਦੇਤਾ, ਇਹ ਤਾਂ ਫਟ ਹੀ ਗਿਆ। ਸੋ ਇਹਦਾ ਤਰੀਕਾ ਉਹ ਹੈ ਵੀ ਪਹਿਲਾਂ ਇਹਦੇ 'ਚ ਟੈਪਟ ਹੋਲ ਹੋਏਗਾ, ਫਿਰ ਇਹਦੇ 'ਚ ਸਕਰੂ ਲੱਗੇਗਾ। ਉਹ ਕੰਮ ਆਪਾਂ ਕਰਦੇ ਹਾਂ ਤੇ ਇਹਦੇ 'ਚ ਕੋਈ ਪ੍ਰੋਬਲਮ ਨਹੀਂ ਹੈ। ਵਾਲ 'ਤੇ ਆਪਾਂ ਲੈਮੀਨੇਸ਼ਨ ਕਰਨੀ ਹੈ, ਇੱਕ ਤਾਂ ਆਪਾਂ ਪੀਸਿਸ ਵਿੱਚ ਕਰਨੀ ਹੈ, ਕਦੀ ਵੀ ਸਿੱਧੀ ਅੱਠ ਚਾਰ ਦੀ ਅਸੀਂ ਲੈਮੀਨੇਸ਼ਨ ਨਹੀਂ ਕਰਨੀ। ਸੋ ਇਹ ਕਈ ਗੱਲਾਂ ਦਾ ਆਪਾਂ ਧਿਆਨ ਰੱਖਾਂਗੇ ਤਾਂ ਆਪਣੀਆਂ ਸਾਰੀਆਂ ਕੰਪਲੇਂਟ ਸੌਰਟ ਆਊਟ ਹੋ ਜਾਣਗੀਆਂ।
ਸਰ, ਅਗਰ ਗੱਲ ਕਰੀਏ ਪ੍ਰੋਡਕਟਾਂ ਨੂੰ ਲੈ ਕੇ, ਤੁਸੀਂ ਜਿਵੇਂ ਅੱਜ ਪ੍ਰੋਡਕਟਾਂ ਨੂੰ ਦੇਖਿਆ, ਕਾਰਪੈਂਟਰਾਂ ਨੂੰ ਸਲਾਮ ਕਰਨਾ ਇੱਕ ਸਭ ਤੋਂ ਬੜੀ ਗੱਲ ਹੈ, ਕਿਉਂਕਿ ਕਿਸੇ ਦੇ ਕੰਮ 'ਚ ਕਿਸੇ ਨੂੰ ਸਲਾਮ ਕਰਨਾ ਸਭ ਤੋਂ ਬੜੀ ਗੱਲ ਹੈ। ਕਿਵੇਂ ਦੇਖਦੇ ਹੋ ਜੀ?
ਸਰ, ਇਹਦੇ 'ਚ ਸਾਡੇ ਐਮ ਡੀ ਸਾਹਿਬ ਦੀ ਇਹੀ ਸੋਚ ਹੈਗੀ ਹੈ ਵੀ ਜਿਹੜੇ ਵੀ ਕੰਟਰੈਕਟਰ ਭਰਾ ਨੇ ਉਹ ਸਾਡੇ ਸਿਰ ਦੇ ਤਾਜ ਨੇ, ਕਿਉਂਕਿ ਜਿੰਨੀ ਵੀ ਮਾਲ ਦੀ ਖਪਤ ਕਰਨੀ ਹੈ ਉਹਨਾਂ ਨੇ ਪੁਰਾਣੇ ਸਾਈਟਾਂ 'ਤੇ ਵੀ ਰਿਪੇਅਰ ਕਰਨੀ ਹੈ ਔਰ ਨਵੀਆਂ ਸਾਈਟਾਂ ਵੀ ਚੱਲਣੀ ਹੈ। ਸੋ ਅਸੀਂ ਸਾਡੇ ਲਈ ਤਾਂ ਇਹ ਭਗਵਾਨ ਨੇ, ਕਿਉਂਕਿ ਜੋ ਵੀ ਮਟੀਰੀਅਲ ਸਾਡਾ ਬਣਦਾ ਉਹ ਇਹਨਾਂ ਨੇ ਹੀ ਖਪਤ ਕਰਨੀ ਹੈ। ਹੁਣ ਅੱਜ ਦੀ ਡੇਟ ਦੇ ਵਿੱਚ ਇੰਡੀਆ ਦੀ ਨੰਬਰ ਵਨ ਪ੍ਰੋਡਕਸ਼ਨ ਲੈਵਲ ਦੀ ਕਪੈਸਿਟੀ ਹੈਗੀ ਐਕਸ਼ਨ ਟੇਸਾ ਕੋਲ। ਉਹਨਾਂ ਦੇ ਤਿੰਨ ਯੂਨਿਟ ਨੇ ਜੀ ਇੰਡੀਆ ਵਿੱਚ, ਚੌਥਾ ਯੂਨਿਟ ਅਸੀਂ ਸਾਊਥ ਵਿੱਚ ਲਗਾਉਣ ਜਾ ਰਹੇ ਹਾਂ। ਸੋ ਕਰੀਬਨ ਕਰੀਬਨ ਦੋ ਸੌ ਗੱਡੀ ਰੋਜ਼ ਬਣਦੀ ਹੈ ਜੀ M D F particle board H D H M R mix ਕਰਕੇ। ਸੋ ਇਹ ਜਿੰਨੀ ਪ੍ਰੋਡਕਸ਼ਨ ਹੈਗੀ ਹੈ, ਇਹ ਤਾਂ ਹੀ ਕਾਮਯਾਬ ਹੈ ਅਗਰ ਇਹ ਕੰਟਰੈਕਟਰ ਵੀਰ ਲਗਾਉਣਗੇ। ਇਹ ਕੱਟੇਗਾ ਤਾਂ ਕੰਮ ਉਹਦਾ ਅੱਗੇ ਵਧੇਗਾ ਔਰ ਸਾਡਾ ਵੀ ਕੰਮ ਇਹਨਾਂ ਨਾਲ ਹੀ ਵਧੇਗਾ ਜੀ।
ਸਰ, ਜ਼ਿੰਦਗੀ 'ਚ ਗੱਲ ਕਰੀਏ ਤਾਂ ਘਰ ਇੱਕ ਵਾਰ ਬਣਦਾ, ਹਰੇਕ ਬੰਦਾ ਚਾਹੁੰਦਾ ਵੀ ਮੇਰੀ ਲੱਕੜ ਦਾ ਕੰਮ ਵੀ ਵਧੀਆ ਹੋਵੇ, ਰਾਜਗੀਰੀ ਦਾ ਕੰਮ ਵੀ ਹੋਵੇ। ਲੱਕੜ ਦਾ ਕੰਮ ਸਭ ਤੋਂ ਔਖਾ ਹੈ, ਕਿਉਂਕਿ ਲੱਕੜ ਨੂੰ ਕਿਸੇ ਨੂੰ ਚੁਣਨਾ ਸਭ ਤੋਂ ਬੜਾ ਕੰਮ ਔਖਾ ਔਖਾ ਅੱਜ ਦੇ ਟਾਈਮ 'ਚ, ਕਿਉਂਕਿ ਅਗਲਾ ਕਹਿੰਦਾ ਜਦੋਂ ਦੁਕਾਨਦਾਰ ਲਵੇ ਜਾਂਦੇ ਉਹ ਪ੍ਰੋਫਿਟ ਵਾਲਾ ਚੀਜ਼ ਦੇਖਦਾ, ਉਹ ਅਗਲਾ ਇਹ ਨਹੀਂ ਕਹਿੰਦਾ ਅਸੀਂ ਦੇਖਿਆ। ਪਰ ਅੱਜ ਗੱਲ ਕਰਦੇ ਕਈ ਕਾਰਪੈਂਟਰ ਨਾਲ ਗੱਲ ਕਰੀ, ਉਹ ਕਹਿੰਦੇ ਯਾਰ ਕੰਪਨੀ ਇਹੋ ਜਿਹੀ ਗੱਲ ਨਹੀਂ, ਅਸੀਂ ਕਹਿੰਦੇ ਵੀ ਦੁਕਾਨਦਾਰ ਇੱਕ ਮਿਸਤਰੀ ਹੈ, ਉਹ ਲਾਲਚ ਕਰਦੇ ਨੇ ਵੀ ਜਿੱਥੇ ਦੋ ਰੁਪਏ ਵੱਧ ਕਮਿਸ਼ਨ ਬਣੇ ਉਹ ਪ੍ਰੋਡਕਟ ਨੂੰ ਕਰਨ। ਤੁਹਾਡੇ ਪ੍ਰੋਡਕਟ ਨੂੰ ਕਿਉਂ ਚਾਹਣ ਲੋਕ ਵੀ ਆ ਕੇ ਇੱਥੇ ਹੀ ਸੰਪਰਕ ਕਰਨ?
ਸਰ, ਅਸੀਂ ਤਾਂ ਇਹ ਕੋਠੀ ਵਾਲੇ ਵਾਸਤੇ ਕੀਤਾ ਹੈ ਵੀ ਅਸੀਂ ਜਿਹੜਾ ਮਾਲ ਹੈਗਾ ਉਹ ਪ੍ਰੀ ਲੈਮੀਨੇਟਡ ਦਿੰਦੇ ਹਾਂ, ਵੀ ਮਾਈਕਾ ਲੱਗਿਆ ਲਗਾਇਆ ਮਾਲ ਹੈਗਾ, ਉਹਨੂੰ ਸਿਰਫ ਕਟਿੰਗ ਕਰਨੀ ਹੈ ਔਰ ਉਹਨੂੰ ਹਾਰਡਵੇਅਰ ਲਗਾ ਕੇ ਤੇ ਯੂਜ਼ ਕਰਨਾ ਹੈ। ਸੋ ਉਹਦੇ ਨਾਲ ਕੀ ਹੈ ਵੀ ਟਾਈਮ ਦੀ ਸੇਵਿੰਗ ਵੀ ਹੈ, ਪੈਸੇ ਦੀ ਸੇਵਿੰਗ ਵੀ ਹੈ, ਲੇਬਰ ਦੀ ਬਹੁਤ ਜ਼ਬਰਦਸਤ ਸੇਵਿੰਗ ਹੈ। ਜਿਹੜਾ ਕੰਮ ਆਪਾਂ ਪਲਾਈ ਮਾਈਕੇ ਦੇ ਵਿੱਚ ਇੱਕ ਮਹੀਨੇ 'ਚ ਕਰਦੇ ਸੀਗੇ, ਉਹ ਇਸ ਮਾਲ ਦੇ ਨਾਲ ਕਰੀਬਨ ਸੱਤ ਅੱਠ ਦਿਨ ਦੇ ਵਿੱਚ ਉਹ ਕੰਮ ਹੋ ਸਕਦਾ ਹੈ, ਉਹ ਮੇਰੀ ਗਰੰਟੀ ਹੈ। ਕਿਚਨ ਦੇ ਵਿੱਚ ਇੰਨੀ ਫਿਨਿਸ਼ ਆਏਗੀ, ਜਿਸ ਤਰ੍ਹਾਂ ਹੁਣ ਅਸੀਂ ਪ੍ਰੋਡਕਟ ਦਿਖਾਏ ਨੇ ਸ਼ਟਰਸ ਦੇ, ਔਰਨਾਮੈਂਟ ਹੈ, ਯੂਵੀ ਹੈ, ਅਕ੍ਰੈਲਿਕ ਹੈ। ਸਭ ਤੋਂ ਵੱਡੀ ਗੱਲ, ਅਕ੍ਰੈਲਿਕ ਨੂੰ ਅੱਜ ਬਾਜ਼ਾਰ ਦੇ ਵਿੱਚ ਕੋਈ ਵੀ ਪੇਸਟ ਕਰਨ ਦੇ ਵਿੱਚ ਕਾਮਯਾਬ ਨਹੀਂ ਹੈ। ਉਹ ਕਿਉਂ ਕਿ ਅਕ੍ਰੈਲਿਕ ਨੂੰ ਜਿਸ ਵੇਲੇ ਆਪਾਂ ਪਲਾਈ ਦੇ ਉੱਤੇ ਪੇਸਟ ਕਰਦੇ ਹਾਂ, ਪਲਾਈ ਦਾ ਲੈਵਲ ਆਲਰੇਡੀ ਉੱਪਰ ਵੇਵਸ ਹੁੰਦੀਆਂ ਨੇ ਉਹਦੇ ਤੇ। ਜਿਸ ਵੇਲੇ ਅਸੀਂ ਉਹਦੇ ਤੇ ਅਕ੍ਰੈਲਿਕ ਪੇਸਟ ਕਰ ਦਿੰਦੇ ਹਾਂ, ਪੰਜ ਛੇ ਦਿਨਾਂ ਦੇ, ਪੰਜ ਛੇ ਮਹੀਨੇ ਦੇ ਅੰਦਰ ਅੰਦਰ ਹੀ ਉਹ ਫਟ ਜਾਂਦੀ ਹੈ ਔਰ ਉਹਦੇ 'ਚ ਕਰੈਕ ਆ ਜਾਂਦੇ ਹੈ। ਸੋ ਅਸੀਂ ਜਿਹੜੀ ਅਕ੍ਰੈਲਿਕ ਦੇ ਰਹੇ ਹਾਂ, ਅਸੀਂ ਕੰਪਨੀ ਫਿਟਡ ਦੇ ਰਹੇ ਹਾਂ। ਕੰਪਨੀ ਨੇ ਲੈਮੀਨੇਸ਼ਨ ਕਰਕੇ ਉਹਨੂੰ ਪ੍ਰੀ ਲੈਮੀਨੇਟਡ ਮਾਲ ਦੇ ਉੱਤੇ ਉਹਨੂੰ ਪੇਸਟ ਕੀਤਾ ਹੋਇਆ। ਸੋ ਇਹ ਸਾਰੇ ਪ੍ਰੋਡਕਟ ਨੇ ਜਿਹੜੇ ਕਿ ਬਿਲਕੁਲ ਕੰਪਲੇਂਟ ਫ੍ਰੀ ਨੇ ਔਰ ਇਹਨਾਂ ਦੀ ਫਿਨਿਸ਼ ਬਹੁਤ ਅੱਛੀ ਆਉਂਦੀ ਹੈ।
ਸਰ, ਅਗਰ ਗੱਲ ਕਰੀਏ ਆਮ ਨਾਰਮਲ ਪਲਾਈ ਤੇ ਇਹਦੇ ਵਿੱਚ ਕਿੰਨੇ ਕੁ ਖਰਚ ਦਾ ਆਪਸ 'ਚ ਫਰਕ ਪੈ ਜਾਂਦਾ?
ਸਰ, ਨਾਰਮਲ ਪਲਾਈ ਦੇ ਨਾਲੋਂ ਅਸੀਂ ਇਹ ਕਹਿੰਦੇ ਹਾਂ ਵੀ ਅਗਰ ਤੁਸੀਂ ਗ੍ਰੀਨ ਸੈਂਚੁਰੀ ਡਿਊਰੋ ਦੀ ਪਲਾਈ ਯੂਜ਼ ਕਰਦੇ ਹੋ ਤੇ ਸਾਡਾ ਜਿਹੜਾ ਪ੍ਰੋਡਕਟ ਹੈ ਕਰੀਬਨ ਇਕਤਾਲੀ ਪਰਸੈਂਟ ਸਸਤਾ ਹੈ ਜੀ। H D H M R ਅਗਰ ਅਸੀਂ ਪ੍ਰੀ ਲੈਮੀਨੇਟਡ ਤੁਹਾਨੂੰ ਦੇ ਦਿੰਦੇ ਹਾਂ, ਉਹ ਇਕਤਾਲੀ ਪਰਸੈਂਟ ਉਹਦੀ ਕਾਸਟ ਜਿਹੜੀ ਹੈ ਉਹ ਚੀਪ ਹੈਗੀ ਹੈ। ਉਹਦੇ ਪੈਸੇ ਬਚਣਗੇ, ਉਹਦੀ ਲੇਬਰ ਬਚੇਗੀ, ਉਹਨੂੰ ਕੰਮ ਵੀ ਉਹਦਾ ਜਲਦੀ ਹੋ ਜਾਏਗਾ ਜੀ।
ਇਹ ਸਨ ਕੰਪਨੀ ਦੇ ਅਧਿਕਾਰੀ ਜਿਨ੍ਹਾਂ ਨੇ ਗੱਲਬਾਤ ਕਰੀ ਹੈ। ਤੁਹਾਨੂੰ ਦਿਖਾਉਣੇ ਇਹਨਾਂ ਵੱਲੋਂ ਪ੍ਰੋਡਾ ਪਲਾਈ ਦੇ ਪ੍ਰੋਡਕਟਾਂ ਦੇ ਵਿੱਚ ਵੱਖੋ ਵੱਖ ਰੇਂਜਿੰਗ ਸਿਸਟਮ ਬਣਾਇਆ ਗਿਆ। ਦੇਖੋ, ਮੈਂ ਕਹਣਾ ਇੱਕ ਵਾਰ ਤੁਸੀਂ ਆਓ, ਚੀਜ਼ ਨੂੰ ਅਗਰ ਜੇ ਵਰਤਾਂਗੇ, ਪ੍ਰੋਡਕਟ ਨੂੰ ਦੇਖਾਂਗੇ ਤਾਂ ਪ੍ਰੋਡਕਟਾਂ ਦੀ ਵੱਖੋ ਵੱਖ ਰੇਂਜਿੰਗ ਹੈ, ਬਹੁਤ ਵਧੀਆ ਪ੍ਰੋਡਕਟ ਨੇ। ਆਹ ਦੇਖੋ ਕੰਪਨੀ ਦੇ।
ਇਹ ਐਚ ਡੀ ਐਚ ਐਮ ਆਰ ਹੈ। ਇਹ ਹੁਣ ਜਿਸ ਤਰ੍ਹਾਂ ਸਭ ਤੋਂ ਪਹਿਲਾ ਪ੍ਰੋਡਕਟ ਹੈਗਾ ਜੀ, ਇਹ H D H M R ਹੈ ਜੀ, ਜਿਹੜਾ ਕਿ ਨਾਰਮਲ ਕੈਟਾਗਰੀ ਦੇ ਵਿੱਚ ਆਪਾਂ ਨੇ ਕੋਠੀਆਂ 'ਚ ਯੂਜ਼ ਕਰਨਾ ਹੈ। ਤਿੰਨ ਐਮ ਐਮ ਤੋਂ ਲੈ ਕੇ ਬੱਤੀ ਐਮ ਐਮ ਤੱਕ ਦੀ ਇਹਦੀ ਥਿਕਨੈਸ ਅਵੇਲੇਬਲ ਹੈ। ਕੁਝ ਵੀ ਬੈੱਡ ਬਣਨੇ ਨੇ, ਅਲਮਾਰੀਆਂ ਬਣਨੀਆਂ ਨੇ, ਕਿਚਨ ਬਣਨੀ ਹੈ, ਵਾਰਡਰੋਬ ਬਣਨੀਆਂ ਨੇ, ਐਲ ਸੀ ਡੀ ਪੈਨਲ ਬਣਨੇ ਨੇ, ਸਾਰੀ ਕੋਠੀ ਦੇ ਵਿੱਚ ਕੰਮ ਆਪਾਂ ਇਹਦਾ ਕਰ ਸਕਦੇ ਹਾਂ। ਹੁਣ ਸਪੋਜ਼ ਆਪਣੇ ਸਿੰਕ ਏਰੀਆ ਦੇ ਵਿੱਚ ਬੜੀ ਜ਼ਿਆਦਾ ਸਲਾਬ ਹੈ, ਉੱਥੇ ਅਸੀਂ ਰਿਕਮੈਂਡ ਕਰਾਂਗੇ ਵੀ ਇਹ ਜਿਹੜਾ ਬੋਇਲੋ ਪ੍ਰੋਡਕਟ ਹੈਗਾ ਉਹ ਉੱਥੇ ਯੂਜ਼ ਕੀਤਾ ਜਾਵੇ। ਇਹਦੇ ਨਾਲ ਕੀ ਹੈ ਵੀ ਇਹ ਟਰਮਾਈਟ ਫ੍ਰੀ ਹੈ, ਬੋਰਰ ਫ੍ਰੀ ਹੈ, ਫੰਗਸ ਫ੍ਰੀ ਹੈ, ਫਾਇਰ ਰਿਟਾਰਡੈਂਟ ਹੈ। ਸੋ ਇਹ ਦੋ ਪ੍ਰੋਡਕਟ ਇਹ ਹੋ ਗਏ ਜੀ।
ਫਿਰ ਆਪਣੇ ਇਹਦੇ ਤੋਂ ਬਾਅਦ ਸ਼ਟਰਸ ਦੇ ਪ੍ਰੋਡਕਟ ਆ ਗਏ। ਇਹ ਜਿਹੜਾ ਮੈਂ ਤੁਹਾਨੂੰ ਲੈਮੀਨੇਟਡ ਮਾਲ ਦਾ ਕਹਿ ਰਿਹਾ ਸੀ, ਇਹ laminated M D F, H D H M R, particle board, ਇਹ ਸਾਰੇ ਲੱਗੇ ਲਗਾਏ ਨੇ। ਤਕਰੀਬਨ ਡੇਢ ਸੌ ਕਲਰ ਹੈ। ਪਸੰਦ ਕਰੋ ਔਰ ਅੱਗੇ ਵਧੋ। ਮਾਲ ਮਤਲਬ ਰੈਡੀ ਟੂ ਯੂਜ਼ ਹੈ ਜੀ ਇਹ। ਫਿਰ ਇਸ ਤੋਂ ਬਾਅਦ ਆਪਣੇ ਸ਼ਟਰਸ ਦੇ ਪ੍ਰੋਡਕਟ ਆ ਜਾਂਦੇ ਨੇ ਜੀ। ਸ਼ਟਰ ਦਾ ਅਲੱਗ ਤੋਂ ਇੱਕ ਇੱਕ ਦਿਖਾਓ। ਜਿਸ ਤਰ੍ਹਾਂ ਇਹ ਪ੍ਰੋਡਕਟ ਅਸੀਂ ਐਕਸਪਲੇਨ ਕਰ ਰਹੇ ਸੀਗੇ ਜੀ, ਇਹ ਯੂਵੀ ਹੈ ਜੀ ਪ੍ਰੋਡਕਟ। ਇਹ ਪ੍ਰੀ ਲੈਮੀਨੇਟਡ ਮਾਲ ਦੇ ਉੱਤੇ ਨੌਂ ਲੇਅਰਸ ਆਫ ਲੈਕਰ ਕੀਤੀਆਂ ਹੋਈਆਂ ਜੀ। ਤੁਹਾਨੂੰ ਪਤਾ ਹੋਏਗਾ ਕਿ ਲੈਕਰ ਕਿੰਨਾ ਐਕਸਪੈਂਸਿਵ ਪੇਂਟ ਹੈ। ਇੱਕ ਲੈਕਰ ਦਾ ਕੋਟ ਹੁੰਦਾ ਹੈ, ਫਿਰ ਉਸ ਤੋਂ ਬਾਅਦ ਉਹਨੂੰ ਯੂਵੀ ਚੋਂ ਪਾਸ ਕਰਦੇ ਹੈ। ਇਸ ਤਰ੍ਹਾਂ ਕਰਕੇ ਇਹ ਪ੍ਰੋਡਕਟ ਦੇ ਉੱਤੇ ਕਰੀਬਨ ਦਸ ਕਿਲੋ ਦੀ ਲੇਅਰ ਚੜ ਜਾਂਦੀ ਹੈ, ਜਿਹੜੀ ਕਿ ਹਾਈ ਗਲੋਸ ਹੋ ਜਾਂਦਾ ਹੈ, ਸਕ੍ਰੈਚ ਰੈਜ਼ਿਸਟੈਂਟ ਹੋ ਜਾਂਦਾ ਹੈ। ਇਹਨੂੰ ਕੋਈ ਵੀ ਕੈਮੀਕਲ ਨਾਲ, ਕਿਸੇ ਵੀ ਚੀਜ਼ ਨਾਲ ਸਾਫ਼ ਕਰਨ ਦੀ ਜ਼ਰੂਰਤ ਨਹੀਂ ਹੈ। ਕੱਲਾ ਪਾਣੀ ਮਾਰੋ, ਕਪੜਾ ਮਾਰੋ, ਸਾਫ਼ ਹੋ ਜਾਏਗਾ।
ਸਰ, ਜਿਵੇਂ ਪ੍ਰੋਡਕਟ ਤੁਹਾਨੇ ਦਿਖਾਏ ਨੇ, ਕਿ ਐਸੇ ਲੋਟ ਦੇ ਤਖਤੇ ਵਗੈਰਾ ਜੋ ਚੀਜ਼ਾਂ ਬਣ ਕੇ ਆਉਂਦੀਆਂ ਨੇ, ਐਸੇ ਲੋਟ ਦੀ ਫਿਨਿਸ਼ਿੰਗ ਹੁੰਦੀ ਹੈ ਇਹ?
ਬਿਲਕੁਲ ਇਸੇ ਇਹੀ ਫਿਨਿਸ਼ ਹੋਏਗੀ ਜੀ। ਇਹ ਬਣੇ ਹੋਏ ਮਾਲ ਦੇ ਹੀ ਸੈਂਪਲ ਕੱਟੇ ਹੋਏ ਨੇ ਜੀ, ਇਹ ਇਹੀ ਫਿਨਿਸ਼ ਮਿਲੇਗੀ।
ਦੇਖੋ, ਕੰਪਨੀ ਨੇ ਆਪਾਂ ਨੂੰ ਪ੍ਰੋਡਕਟ ਦਿਖਾਏ ਨੇ ਕਿੰਨੇ ਵਧੀਆ ਲਾ ਰੇਂਜਿੰਗ ਆ। ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ, ਕੀ ਨਾਮ ਆਪਣਾ?
ਅਰੁਣ ਰੈਨਾ।
ਤੇ ਸਰ, ਜਿਹੜਾ ਤੁਸੀਂ ਇਹ ਪ੍ਰੋਡਕਟ ਦਿਖਾ ਰਹੇ ਹੋ, ਕੀ ਚੀਜ਼ ਹੈ ਇਹ?
ਇਹ ਸਰ ਔਰਨਾਮੈਂਟ ਹੈ। ਅੱਜ ਕੱਲ੍ਹ ਨਾ ਚੱਲਣ ਚੱਲ ਰਿਹਾ ਸੁਪਰ ਸਮੂਥ ਫਿਨਿਸ਼ ਦਾ, ਇਹਨੂੰ ਸੁਪਰ ਸਿਲਕੀ ਵੀ ਕਹਿੰਦੇ ਆ। ਦੇਖੋ, ਕਿਚਨ 'ਚ ਸਭ ਤੋਂ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਤੁਹਾਡੇ ਹੱਥ ਲਿਬੜੇ ਹੁੰਦੇ, ਗੰਦੇ ਹੁੰਦੇ ਤਾਂ ਨਿਸ਼ਾਨ ਪੈ ਜਾਂਦਾ। ਇਹ ਸੁਪਰ ਸਮੂਥ ਹੋਏਗਾ, ਇਹ 'ਤੇ ਹੱਥ ਨਿਸ਼ਾਨ ਨਹੀਂ ਪੈਂਦੇ। ਇਹ ਨਾਲ ਸਕ੍ਰੈਚ ਰੈਜ਼ਿਸਟੈਂਟ ਹੈ, ਫਿਨਿਸ਼ਿੰਗ ਪ੍ਰੋਡਕਟ ਹੈ।
ਫਿਨਿਸ਼ਿੰਗ ਖਰਾਬ ਨਹੀਂ ਹੋਏਗੀ।
ਇਹ ਬਣਾ ਬਣਾਇਆ ਆਏਗਾ, ਤੁਸੀਂ ਕੱਟੋ ਔਰ ਕਿਚਨ ਚਲਾ ਦਿਓ, ਕੋਈ ਵੀ 'ਚ ਹੱਥ ਨਿਸ਼ਾਨ ਨਹੀਂ ਹੋਏਗਾ। ਨਿਸ਼ਾਨ ਪਏਗਾ, ਤੁਸੀਂ ਨਾਰਮਲ ਕੱਪੜਾ ਮਾਰੋ, ਸਾਫ਼ ਹੋ ਜਾਏਗਾ।
ਸਰ, ਅਸੀਂ ਦੇਖਦੇ ਹਾਂ ਜਿਵੇਂ ਲੇਡੀਜ਼ ਪਰੌਂਠੇ ਵਗੈਰਾ ਬਣਾਉਂਦੀਆਂ ਨੇ, ਉਹਦਾ ਭਾਫ ਉੱਠਦੀ ਹੈ, ਲੱਕੜ ਲੱਗੀ ਹੁੰਦੀ ਹੈ, ਲੱਕੜ ਅਸੀਂ ਦੇਖਦੇ ਵੀ ਇਹ ਕੁਛ ਵੀ ਲੱਗੇ ਖਰਾਬ ਹੋ ਜਾਂਦਾ ਹੈ। ਕੀ ਉਸ ਚੀਜ਼ ਤੋਂ ਕਿਵੇਂ ਰਹੇਗਾ ਇਹ?
ਇਹਦੇ 'ਚ ਨਿਸ਼ਾਨ ਹੀ ਨਹੀਂ ਪੈਣਗੇ। ਸੁਪਰ ਸਮੂਥ ਹੈ, ਇਹ ਟਿਕੇਗਾ ਹੀ ਨਹੀਂ। ਕੋਈ ਤੇਲ ਦੇ ਨਿਸ਼ਾਨ ਦਿਓ, ਕਿਚਨ ਸਭ ਤੋਂ ਜ਼ਿਆਦਾ ਪ੍ਰੋਬਲਮ ਆਉਂਦੀ ਤੇਲ ਦੇ ਨਿਸ਼ਾਨ ਦੀ, ਇਹਦੇ ਤੇ ਨਿਸ਼ਾਨ ਹੀ ਨਹੀਂ ਪੈਣਗੇ, ਟਿਕੇਗਾ ਹੀ ਨਹੀਂ, ਕਿਉਂਕਿ ਜਿੰਨੀ ਸਮੂਥ ਚੀਜ਼ ਹੋਏਗੀ। ਹੁਣ ਲੱਕੜ 'ਚ ਕੀ ਹੁੰਦਾ, ਵੀਨੀਅਰ 'ਚ ਖੁਰਦਰਾ ਹੁੰਦਾ, ਉਹਦੇ ਤੇ ਤੇਲ ਦੇ ਨਿਸ਼ਾਨ ਹੀ ਪੈਣਗੇ, ਹਲਦੀ ਦੇ ਨਿਸ਼ਾਨ ਹੀ ਪੈਣਗੇ, ਸਾਰੇ ਪੈਣਗੇ। ਇਹਦੇ 'ਚ ਤੁਹਾਨੂੰ ਕੋਈ ਨਿਸ਼ਾਨ ਨਹੀਂ ਪਏਗਾ। ਇਹ ਅਸੀਂ ਇਹਦੇ ਸਕ੍ਰੈਚ ਰੈਜ਼ਿਸਟੈਂਟ ਕਹਿੰਦੇ ਹਾਂ ਇਹਨੂੰ, ਨਾਲੇ ਐਂਟੀ ਫਿੰਗਰ ਹੈ, ਮਤਲਬ ਫਿੰਗਰ ਦੇ ਨਿਸ਼ਾਨ ਨਹੀਂ ਪੈਣਗੇ।
ਹਾਂਜੀ ਸਰ, ਤੁਹਾਡੇ ਲਈ ਕੀ ਪ੍ਰੋਡਕਟ ਹੈ?
ਸਰ, ਇਹ ਹੁਣੇ ਜਿਵੇਂ ਕਿ ਸੁਰੇਸ਼ ਜੀ ਨੇ, ਰੈਨਾ ਜੀ ਨੇ ਦੱਸਿਆ ਕਿ ਸਾਡਾ ਰੈਡੀਮੇਡ ਬੋਰਡ ਹੈਗਾ ਜਿਹੜਾ ਕਿ ਓਰਨਾਮੈਟ ਦੇ ਨਾਮ ਤੋਂ ਫੇਮਸ ਹੈਗਾ। ਅਗਰ ਇਹਦੀ ਐਜ ਬੈਂਡਿੰਗ ਦੀ ਗੱਲ ਕਰਾਂ ਤਾਂ ActionTesa ਇਹ ਵੀ ਕਾਰਪੈਂਟਰਸ ਨੂੰ ਜਾਂ ਕਸਟਮਰ ਨੂੰ ਪ੍ਰੋਵਾਈਡ ਕਰਾ ਰਿਹਾ ਜੀ। ਅਗਰ ਆਪਾਂ ਮਹਿੰਗਾ ਪ੍ਰੋਡਕਟ ਲੈਂਦੇ ਹਾਂ ਤਾਂ ਸਭ ਤੋਂ ਵੱਡੀ ਪ੍ਰੋਡਕਟ ਦੀ ਪ੍ਰੋਬਲਮ ਆਉਂਦੀ ਹੈ ਐਜ ਬੈਂਡਿੰਗ ਦੀ ਟੇਪ। ਹੁਣ ਮੈਂ ਇੱਕ ਵਾਰੀ ਰੈਨਾ ਜੀ ਨੂੰ ਸ਼ੇਡ ਕਾਰਡ ਲਈ ਕਵਾਂਗਾ ਕਿ ਇੱਕ ਵਾਰੀ ਮੈਨੂੰ ਸ਼ੇਡ ਕਾਰਡ ਦਿਓ ਅਤੇ ਮੈਂ ਉਹਦੇ ਐਜ ਬੈਂਡਿੰਗ ਦਾ ਜਿਹੜਾ ਕਲਰ ਹੈਗਾ ਉਹਦੇ ਨਾਲ ਮੈਚ ਕਰਾ ਕੇ ਵਿਖਾਵਾਂਗਾ ਵੀ ਕੰਪਨੀ ਨੇ ਇਹਦੀ design, finishing, R and D, end user ਲਈ ਬਹੁਤ ਕੁਝ ਸੋਚ ਸਮਝ ਕੇ ਪ੍ਰੋਡਕਟ ਲਾਂਚ ਕੀਤੇ ਹੈਗੇ ਆ। ਆਹ ਦੇਖੋ, ਜਿਵੇਂ ਕਿ ਜੇਕਰ ਕਿ ਮੈਂ ਅਗਰ ਗਿਆਰਾਂ ਸੌ ਇੱਕ ਸੁਪਰ ਵਾਈਟ ਦੀ ਗੱਲ ਕਰਾਂ, ਅਗਰ ਕੋਈ ਕਸਟਮਰ ਇਹਨੂੰ ਲਗਾਉਣਾ ਚਾਹੁੰਦਾ ਅਤੇ ਉਹਦੇ ਕਿਨਾਰੇ 'ਤੇ ਇਹ ਸੁਪਰ ਵਾਈਟ ਦੀ ਜਿਹੜੀ ਟੇਪ ਮੈਚ ਕਰਾਏ, ਵੀਰ ਜੀ ਦੇਖੋ, ਬਿਲਕੁਲ ਕਲਰ ਨਾਲ ਕਲਰ ਮੈਚ ਕਰ ਰਿਹਾ। ਉਸ ਤੋਂ ਬਾਅਦ ਅਗਰ ਮੈਂ ਗਿਆਰਾਂ ਸੌ ਪੰਜ ਸਲੇਟ ਗ੍ਰੇ ਦੀ ਗੱਲ ਕਰਾਂ ਤਾਂ ਇਹ ਇਹਦੇ ਨਾਲ ਬਿਲਕੁਲ ਮੈਚ 'ਤੇ ਕਰੇਗਾ ਜੀ ਐਜ ਬੈਂਡਿੰਗ ਦੇ ਨਾਲ। ਮੋਡੂਲਰ ਕਿਚਨ ਦੇ ਸ਼ਟਰਸ ਰੈਡੀਮੇਡ ਅਗਰ ਆਪਾਂ ਗੱਲ ਕਰੀਏ ਤਾਂ ਫਿਨਿਸ਼ਿੰਗ ਉਹਦੇ ਅੰਦਰ ਬਹੁਤ ਜ਼ਿਆਦਾ ਮੈਟਰ ਕਰਦੀ ਹੈ, ਕਿਉਂਕਿ ਅੱਜ ਕੱਲ੍ਹ ਅੱਛੀ ਅੱਛੀ ਕੋਠੀਜ਼ 'ਤੇ ਲੋਕੀ ਕਹਿੰਦੇ ਆ ਸ਼ਾਦੀ 'ਤੇ ਔਰ ਕੋਠੀ 'ਤੇ ਜਿੰਨਾ ਮਰਜ਼ੀ ਪੈਸਾ ਖਰਚ ਲਓ। ਸੋ ਕਸਟਮਰ ਦੀ ਚੁਆਇਸ ਨੂੰ ਦੇਖਦਿਆਂ ਹੋਇਆਂ ਅਸੀਂ ਫਿਨਿਸ਼ਿੰਗ ਔਰ ਕਲਰ ਕੰਬੀਨੇਸ਼ਨ ਦਾ ਬਹੁਤ ਧਿਆਨ ਰੱਖਿਆ। ਵੀਨੀਅਰ ਫਿਨਿਸ਼ ਦੀ ਵੀ ਇਹਦੇ 'ਚ ਦੇਖੋਗੇ ਤੁਸੀਂ, ਇਹ ਗਲੀਟਰ ਇਹਦੇ ਪੀਸ 'ਤੇ ਦੇਖੋਗੇ ਤੁਸੀਂ, ਇਹ ਹਜੇ ਛੋਟਾ ਪੀਸ ਹੈ। ਇਹਦਾ ਅਗਰ ਪੂਰਾ ਪੀਸ ਦੇਖੋਗੇ ਤੁਸੀਂ ਤਾਂ ਇਹਦੇ ਅੰਦਰ ਸਿਲਵਰ ਗਲਿਟਰ ਭਰਿਆ ਹੋਏਗਾ, ਯਾਨੀ ਕਿ ਸਿਲਵਰ ਲੁੱਕ ਦਾ ਤੁਹਾਨੂੰ ਇਹਦੇ 'ਚ ਕੁਝ ਭਰਿਆ ਨਜ਼ਰ ਆਏਗਾ, ਜੋ ਕਿ ਵੀਨੀਅਰ ਦੇ ਜਾਂ ਨੈਚੁਰਲ ਲੱਕੜ ਦੇ ਕਰੀਬ ਹੈਗਾ। ਇਹਦੇ ਨਾਲ ਦੇਖੋ ਤੁਸੀਂ, ਇਹ ਗੋਲਡਨ ਗਲੀਟਰ ਹੈਗਾ। ਸੋ ਹਰ ਇੱਕ ਚੀਜ਼ ਦੀ ਆਪਾਂ ਚੁਆਇਸ ਅਕੋਰਡਿੰਗਲੀ ਰੱਖੀ ਹੋਈ ਹੈ। ਕਸਟਮਰ ਅਗਰ ਗੂੜਾ ਕਲਰ ਲੈਣਾ ਚਾਹੁੰਦਾ, ਗੂੜਾ ਹੈਗਾ, ਫਿੱਕਾ ਕਲਰ ਲੈਣਾ ਚਾਹੁੰਦਾ, ਫਿੱਕਾ ਕਲਰ ਹੈਗਾ। ਡਾਰਕ ਲਾਈਟ ਦਾ ਫਿੱਕੇ ਗੂੜੇ ਦਾ ਕੰਬੀਨੇਸ਼ਨ ਬਣਾਉਣਾ, ਉਹ ਬਣਾ ਸਕਦਾ। ਵੁੱਡ ਗ੍ਰੇਨਸ 'ਚ ਜਾਣਾ ਚਾਹੁੰਦਾ ਤਾਂ ਉਹ ਵੀ ਜਾ ਸਕਦਾ ਹੈ ਜੀ। ਸੋ ਮੈਂ ਇਹੀ ਕਹਾਂਗਾ ਕਿ ਤੁਸੀਂ ਐਕਸ਼ਨ ਟੈਸਾ ਵੱਧ ਤੋਂ ਵੱਧ ਯੂਜ਼ ਕਰੋ।
ਇਹ ਸਨ ਐਕਸ਼ਨ ਟੈਸਾ ਬਾਰੇ ਜਿਨ੍ਹਾਂ ਨੇ ਸਾਨੂੰ ਜਾਣਕਾਰੀ ਭਰਪੂਰ ਦਿੱਤੀ ਹੈ ਵੀ ਕਿਵੇਂ ਪ੍ਰੋਡਕਟ ਨੇ, ਕੀ ਕੀ ਚੀਜ਼ਾਂ ਨੇ। ਅਗਰ ਅਸੀਂ ਇੱਕ ਵਾਰ ਇਹ ਚੀਜ਼ਾਂ ਨੂੰ ਵਰਤਾਂਗੇ, ਦੇਖਾਂਗੇ, ਫੇਰ ਇਹ ਕੰਪਨੀ ਨੂੰ ਅਸੀਂ ਕੁਝ ਨੰਬਰ ਦੇ ਸਕਦੇ ਹਾਂ, ਫੇਰ ਇਹ ਕੰਪਨੀ ਨੂੰ ਕਹਾਂਗੇ ਵੀ ਕਿੰਨੇ ਕੁ ਵਧੀਆ ਪ੍ਰੋਡਕਟ ਹੈ। ਚੌਵੀ Punjab News ਤੋਂ ਮੈਂ ਸੰਗਰੂਰ ਤੋਂ ਕ੍ਰਿਸ਼ਨ ਗਰਗ।